ਦੋਸਤੋ, ਅੱਜ ਆਪਾਂ ਜਾ ਰਹੇ ਹਾਂ superstar singer Bollywood actor Diljit Dosanjh ਦੇ ਪਿੰਡ। ਤੇ ਦਿਲਜੀਤ ਬਾਈ ਨੂੰ ਜਾਣਦੇ ਹੋ ਸਿੰਗਰ ਨੂੰ?
ਹਾਂਜੀ ਭਾਜੀ।
ਤੇ ਉਹਨਾਂ ਦਾ ਘਰ ਕਿੱਧਰਲੀ ਸਾਈਡ ਆ?
ਭਾਜੀ ਇੱਧਰਲੀ ਸਾਈਡ ਹੈ।
ਅੱਛਾ, ਪਿੱਛੇ ਹੀ ਆ।
ਉਹਦੀ ਲਾਈਨ 'ਚ ਨਹੀਂ ਕੋਈ ਬਰਾਬਰੀ ਕਰ ਸਕਦਾ ਨਾ, ਤੇ ਉਹ ਉਸ ਨੂੰ ਇਸ ਤਰੀਕੇ ਨਾਲ ਭੰਡਣਾ ਚਾਹੁੰਦੇ ਆ।
ਮੈਨੂੰ ਬੈਗ 'ਚ ਬੰਦ ਕਰ ਲਓ।
ਜੀ।
ਬਹੁਤ ਰੋਇਆ, ਬਹੁਤ ਰੋਇਆ। ਸਭ ਤੋਂ ਵਧੀਆ ਗੱਲ ਉਹਦੀ ਜੇ ਪੁੱਛਣੀ ਆ, ਰੋਟੀ ਖਾਣੀ ਉਹਨੂੰ ਸ਼ੱਕਰ ਘੇ ਨਾਲ।
ਜੀ,
ਦਿਲਜੀਤ ਦੋਸਾਂਝ ਚੜ੍ਹਦੇ ਪੰਜਾਬ ਹੋਵੇ, ਲਹਿੰਦਾ ਪੰਜਾਬ ਹੋਵੇ, ਬਹੁਤ ਵੱਡਾ ਨਾਮ ਹੈ। ਲੋਕੀ ਉਹਨੂੰ ਸੁਣਨਾ ਪਸੰਦ ਕਰਦੇ ਨੇ, ਦੇਖਣਾ ਪਸੰਦ ਕਰਦੇ ਨੇ ਤੇ ਹਾਲ ਹੀ ਦੇ ਵਿੱਚ ਜਿੰਨੇ ਵੀ ਉਹਨਾਂ ਦੇ ਸ਼ੋਅ ਚੱਲ ਰਹੇ ਨੇ, ਉਹ ਠੀਕ ਠਾਕ ਬਿਜ਼ਨਸ ਕਰ ਰਹੇ ਨੇ। ਤੇ ਐਜ਼ ਅ ਸਿੰਗਰ ਬਹੁਤ ਅੱਛੇ ਸਿੰਗਰ ਨੇ, ਐਜ਼ ਅ ਐਕਟਰ ਐਕਟਰ ਵੀ ਬਹੁਤ ਅੱਛੇ ਨੇ। ਲੋਕੀ ਉਹਨਾਂ ਨੂੰ ਦੇਖਣਾ ਪਸੰਦ ਕਰਦੇ ਨੇ ਫੈਮਿਲੀ ਦੇ ਅੰਦਰ ਬਹਿ ਕੇ। ਤੇ ਅੱਜ ਆਪਾਂ ਜਾਣਾਂਗੇ ਕਿ ਐਜ਼ ਅ ਇਨਸਾਨ, ਮਤਲਬ ਜਿੱਥੇ ਜਿਹੜੇ ਪਿੰਡ ਤੇ ਰਹਿੰਦੇ ਨੇ, ਜਿਹੜੇ ਪਿੰਡ ਉਹ ਰਹਿੰਦੇ ਸੀ, ਉੱਥੋਂ ਦੇ ਲੋਕ ਉਹਨਾਂ ਦੇ ਬਾਰੇ ਕੀ ਗੱਲਬਾਤ ਕਰਦੇ ਨੇ, ਲੋਕਾਂ ਦਾ ਰਿਐਕਸ਼ਨ ਕੀ ਹੈ ਤੇ ਦਿਲਜੀਤ ਦੋਸਾਂਝ ਦਾ ਨੇਚਰ ਕਿੰਜ ਦਾ, ਉਹ ਆਪਾਂ ਅੱਜ ਦੀ ਇਸ ਵੀਡੀਓ ਦੇ ਅੰਦਰ ਜਾਣਾਂਗੇ। ਖੈਰ, ਸਭ ਤੋਂ ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਫਿਰ ਕਰਦੇ ਹਾਂ ਇਸ ਤੇ ਗੱਲਬਾਤ। ਤੇ ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਦੇ ਹਾਂ।
ਦੋਸਤੋ, ਅੱਜ ਆਪਾਂ ਜਾ ਰਹੇ ਹਾਂ superstar singer Bollywood actor Diljit Dosanjh ਦੇ ਪਿੰਡ। ਤੇ ਦਿਲਜੀਤ ਬਾਈ ਨੂੰ ਜਾਣਦੇ ਹੋ ਸਿੰਗਰ ਨੂੰ?
ਹਾਂਜੀ ਭਾਜੀ।
ਤੇ ਉਹਨਾਂ ਦਾ ਘਰ ਕਿੱਧਰਲੀ ਸਾਈਡ ਆ?
ਭਾਜੀ ਇੱਧਰਲੀ ਸਾਈਡ ਹੈ।
ਅੱਛਾ, ਪਿੱਛੇ ਹੀ ਆ।
ਉਹਦੀ ਲਾਈਨ 'ਚ ਨਹੀਂ ਕੋਈ ਬਰਾਬਰੀ ਕਰ ਸਕਦਾ ਨਾ, ਤੇ ਉਹ ਉਸ ਨੂੰ ਇਸ ਤਰੀਕੇ ਨਾਲ ਭੰਡਣਾ ਚਾਹੁੰਦੇ ਆ।
ਮੈਨੂੰ ਬੈਗ 'ਚ ਬੰਦ ਕਰ ਲਓ।
ਜੀ।
ਬਹੁਤ ਰੋਇਆ, ਬਹੁਤ ਰੋਇਆ। ਸਭ ਤੋਂ ਵਧੀਆ ਗੱਲ ਉਹਦੀ ਜੇ ਪੁੱਛਣੀ ਆ, ਰੋਟੀ ਖਾਣੀ ਉਹਨੂੰ ਸ਼ੱਕਰ ਘੇ ਨਾਲ।
ਜੀ, ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਹੈ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਜਾ ਰਹੇ ਹਾਂ superstar singer Bollywood actor Diljit Dosanjh ਦੇ ਪਿੰਡ। ਉਹਦਾ ਬਚਪਨ ਕਿਸ ਤਰ੍ਹਾਂ ਗੁਜ਼ਰਿਆ, ਕੀ ਬਚਪਨ ਦਾ ਨਾਂ ਸੀ, ਪਿੰਡ ਦੇ ਲੋਕ ਉਸ ਬਾਰੇ ਕੀ ਕਹਿੰਦੇ ਨੇ, ਆਓ ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦਵਾਂਗੇ, ਪਿੰਡ ਵੀ ਦਿਖਾਵਾਂਗੇ। ਉਸ ਤੋਂ ਪਹਿਲਾਂ ਪੂਰੀ ਵੀਡੀਓ ਦੇਖਿਓ। ਆਜੋ ਆਪਾਂ ਬਹਿੰਦੇ ਹਾਂ ਆਪਣੀ ਗੱਡੀ ਦੇ ਵਿੱਚ, ਗੱਡੀ ਨੂੰ ਆਪਾਂ ਸਟਾਰਟ ਕਰਦੇ ਹਾਂ। ਉਸ ਤੋਂ ਬਾਅਦ ਤੁਹਾਨੂੰ ਆਪਾਂ ਪੂਰੀ ਵੀਡੀਓ ਦਿਖਾਵਾਂਗੇ। ਆਪਾਂ ਜਲੰਧਰ ਤੋਂ ਚੱਲਾਂਗੇ, ਜਲੰਧਰ ਤੋਂ ਰਸਤੇ ਵਿੱਚ ਉਹਦਾ ਪਿੰਡ ਕਿੱਧਰ ਪੈਂਦਾ ਉਹ ਸਾਰਾ ਹੀ ਤੁਹਾਨੂੰ ਦਿਖਾਉਣਾ ਵਾ, ਤੇ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ। ਹੁਣ ਆਪਾਂ ਜਲੰਧਰ ਤੋਂ ਬਾਹਰ ਨਿਕਲਣ ਲੱਗੇ ਆ। ਆ ਤੁਸੀਂ ਸਾਹਮਣੇ ਇੱਕ ਬੋਰਡ ਦੇਖੋ, ਸਾਈਨ ਬੋਰਡ, ਇਹਦੇ ਉੱਤੇ ਲਿਖਿਆ ਅੰਮ੍ਰਿਤਸਰ, ਪਠਾਨਕੋਟ, ਲੁਧਿਆਣਾ ਤੇ ਦਿੱਲੀ। ਇਹ ਇਧਰਲੀ ਸਾਈਡ ਜਿਹੜਾ ਵਾ ਆਪਣੇ ਪਠਾਨਕੋਟ ਤੇ ਅੰਮ੍ਰਿਤਸਰ ਆ। ਸਾਹਮਣੇ ਆਪਾਂ ਰੋਡ ਤੇ ਜਾਵਾਂਗੇ, ਲੁਧਿਆਣੇ ਵਾਲੇ ਰੋਡ ਤੇ ਪਵਾਂਗੇ। ਲੁਧਿਆਣੇ ਰੋਡ ਤੋਂ ਇੱਥੋਂ ਆਪਾਂ ਤਕਰੀਬਨ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਦੇ ਉੱਤੇ ਇੱਕ ਸ਼ਹਿਰ ਆ ਫਗਵਾੜਾ। ਫਗਵਾੜੇ ਆਪਾਂ ਤੁਹਾਨੂੰ ਜਾ ਕੇ ਮਿਲਦੇ ਆ ਹੁਣ। ਲੋ ਜੀ, ਆਪਾਂ ਪਹੁੰਚ ਚੁੱਕੇ ਆ ਫਗਵਾੜਾ, ਜਲੰਧਰ ਤੋਂ ਸਤਾਰਾਂ ਕੁ ਕਿਲੋਮੀਟਰ ਤੇ ਪੈਂਦਾ ਜੀ।
ਤੇ ਫਗਵਾੜੇ ਪਹੁੰਚ ਗਏ ਆਪਾਂ, ਹੁਣ ਮੁੜਾਂਗੇ ਇੱਥੋਂ ਦਿਲਜੀਤ ਦੋਸਾਂਝ ਦੇ ਪਿੰਡ ਨੂੰ, ਜਿਹੜਾ ਉਹਦਾ ਪਿੰਡ ਆ ਜੀ ਦੁਸਾਂਝ ਕਲਾਂ। ਉਹ ਆਪਾਂ ਤੁਹਾਨੂੰ ਕਿੱਥੋਂ ਮੁੜਨਾ ਹੁਣ ਤੁਹਾਨੂੰ ਆਪਾਂ ਉਹ ਦਿਖਾਉਨੇ ਆ। ਹੁਣ ਆਪਾਂ ਇੱਥੋਂ ਮੁੜਾਂਗੇ ਗੇਟ, ਜਿਹੜੇ ਗੇਟ ਦੀ ਆਪਾਂ ਗੱਲ ਕਰ ਰਹੇ ਸੀ। ਇਹ ਤੁਸੀਂ ਦੇਖੋ, ਅੰਬਾਲਾ ਇੱਥੋਂ ਇੱਕ ਸੌ ਛਿਆਲੀ ਕਿਲੋਮੀਟਰ ਆ, ਦਿੱਲੀ ਹੈਗਾ ਜੀ ਤਿੰਨ ਸੌ ਛਿਆਲੀ ਕਿਲੋਮੀਟਰ, ਲੁਧਿਆਣਾ ਰਹਿ ਜਾਂਦਾ ਵਾ ਸੈਂਤੀ ਕਿਲੋਮੀਟਰ। ਇਹ ਜਿਹੜਾ ਰਸਤਾ ਤੁਸੀਂ ਆਪਾਂ ਇਹਨਾਂ ਨੂੰ ਹਾਈਵੇ ਨੂੰ ਛੱਡ ਕੇ ਦੁਸਾਂਝ ਕਲਾਂ ਨੂੰ ਜਿਹੜਾ ਗੇਟ ਜਾਂਦਾ ਵਾ, ਆਪਾਂ ਉਧਰ ਨੂੰ ਮੁੜ ਗਏ ਆ ਤੇ ਹਾਈਵੇ ਇੱਧਰ ਰਹਿ ਗਿਆ ਵਾ। ਤੁਸੀਂ ਦੇਖੋ ਇਹ ਜਿਹੜਾ ਗੇਟ ਆ, ਇਹ ਆਪਾਂ ਦੇਖਦੇ ਹਾਂ ਇੱਥੇ ਕੀ ਲਿਖਿਆ ਵਾ। ਸਰਦਾਰ ਅਮਰ ਸਿੰਘ, ਤੁਹਾਨੂੰ ਮੈਂ ਪੜ੍ਹਾਉਣਾ ਆ, ਦੇਖੋ, ਸਰਦਾਰ ਅਮਰ ਸਿੰਘ ਦੋਸਾਂਝ ਬਾਨੀ ਅਕਾਲੀ, ਇਹ ਉਹਨਾਂ ਦੀ ਯਾਦ ਦੇ ਵਿੱਚ ਗੇਟ ਆ। ਇਹ ਦੁਸਾਂਝ ਕਲਾਂ ਦੇ ਨਾਂ ਦੇ ਉੱਤੇ ਹੀ ਗੇਟ ਬਣਿਆ ਹੋਇਆ ਵਾ। ਆਪਾਂ ਗੇਟ ਦੇ ਬਿਲਕੁਲ ਅੰਦਰ ਐਂਟਰ ਹੋ ਗਏ ਆ। ਇੱਥੇ ਕਿੰਨੇ ਕਿਲੋਮੀਟਰ ਪਿੰਡ ਆ, ਉੱਥੇ ਪਹੁੰਚ ਕੇ ਤੁਹਾਨੂੰ ਆਪਾਂ ਪੂਰੀ ਜਾਣਕਾਰੀ ਦਿੰਦੇ ਆ। ਆ ਲਓ ਜੀ, ਤੁਸੀਂ ਪਿੰਡ ਦਾ ਜਿਹੜਾ ਵਾ ਸਾਈਨ ਬੋਰਡ ਉੱਤੇ ਦੇਖੋ ਲਿਖਿਆ ਆ ਦੁਸਾਂਝ ਕਲਾਂ। ਜੇ ਤੁਸੀਂ ਮਾਹੌਲ ਦੇਖੋਗੇ, ਪਿੰਡ ਦਾ ਮਾਹੌਲ ਬਹੁਤ ਵਧੀਆ ਵਾ। ਹਰੇਕ ਤਰ੍ਹਾਂ ਦੀ ਇੱਥੇ ਸ਼ਾਪ ਬਣੀ ਹੋਈ ਆ। ਆਜੋ ਤੁਹਾਨੂੰ ਆਪਾਂ ਇੱਦਾਂ ਹੀ ਅੱਗੇ ਲੈ ਕੇ ਚੱਲਦੇ ਆ। ਬੱਸ ਅੱਡਾ ਵੀ ਬਣਿਆ ਹੋਇਆ ਵਾ। ਇੱਥੋਂ ਆਪਾਂ ਐਂਟਰ ਹੋਵਾਂਗੇ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਆ ਸਾਹਮਣੇ ਸਾਈਨ ਬੋਰਡ ਇੱਕ ਹੋਰ ਆ ਗਿਆ, ਜਿਹਦੇ ਉੱਤੇ ਦੁਸਾਂਝ ਕਲਾਂ ਇੱਧਰਲੀ ਸਾਈਡ ਮੇਰੇ ਖੱਬੇ ਪਾਸੇ ਆ, ਉਧਰ ਲਿਖਿਆ ਹੋਇਆ ਵਾ। ਆ ਤੁਸੀਂ ਇਹਨੂੰ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਬੱਸ ਅੱਡਾ ਕਹਿ ਸਕਦੇ ਆ। ਮੇਰੇ ਪਿਛਲੇ ਪਾਸੇ ਬੱਸ ਆ ਕੇ ਹਾਰਨ ਮਾਰੀ ਜਾਂਦੀ ਆ। ਚਲੋ ਆਪਾਂ ਪਿੰਡ ਵੱਲ ਨੂੰ ਮੁੜਦੇ ਆ। ਲੋ ਦੋਸਤੋ, ਆਪਾਂ ਗੱਡੀ ਇੱਥੇ ਸਾਈਡ ਤੇ ਲਾ ਦਿੱਤੀ ਆ ਤੇ ਆਪਾਂ ਜਿਹੜੇ ਆਏ ਆਪਾਂ ਆਏ ਆ ਇੱਧਰਲੀ ਸਾਈਡ ਤੋਂ, ਤੇ ਪਿੱਛੇ ਇੱਕ ਦੁਕਾਨ ਮਿਲੀ ਤੇ ਮੈਂ ਇੱਥੇ ਇੱਕ ਆਪਣੇ ਬ੍ਰਦਰ ਮਿਲੇ ਆ, ਉਹਨਾਂ ਨੂੰ ਆਪਾਂ ਗੱਲਬਾਤ ਕਰਦੇ ਆ ਵੀ ਥੋੜ੍ਹਾ ਸਾਨੂੰ ਜਾਣਕਾਰੀ ਦੇਣ। ਹੈਲੋ ਭਾਜੀ, ਇੱਧਰ ਆ ਜਾਓ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਕੀ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੀ ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ ਜੀ। ਆ ਜਾਓ ਭਾਜੀ। ਇਹ ਭਾਜੀ ਹੁਣੀ ਇਸੇ ਪਿੰਡ ਤੋਂ ਹੀ ਆ, ਦਿਲਜੀਤ ਦੋਸਾਂਝ ਉਹਨਾਂ ਦੇ ਨਾਲ ਇਹਨਾਂ ਦੀ ਗੱਲਬਾਤ। ਮਿਲੇ ਵੀ ਹੋ ਤੁਸੀਂ ਦਿਲਜੀਤ ਦੋਸਾਂਝ ਨੂੰ?
ਹਾਂਜੀ, ਇੱਕ ਦੋ ਵਾਰ ਜੀ ਮੈਂ ਉਹਨਾਂ ਨੂੰ ਪ੍ਰੋਗਰਾਮ ਤੇ ਮਿਲਿਆ।
ਤੇ ਉਸ ਓਕੇ,
ਇੱਕ ਵਾਰ ਜੀ ਮੈਂ ਅਮਰ ਪੈਲੇਸ ਦੇ ਵਿੱਚ ਪ੍ਰੋਗਰਾਮ ਸੀਗਾ, ਉੱਥੇ ਉਹਨਾਂ ਨੂੰ ਵਿਆਹ ਦੀ ਸੈਰਮਨੀ ਤੇ ਮਿਲਿਆ ਸੀ।
ਤੁਹਾਨੂੰ ਮਿਲ ਕੇ ਕਿੱਦਾਂ ਲੱਗਾ? ਵਧੀਆ ਲੱਗਾ?
ਬਹੁਤ ਵਧੀਆ ਜੀ, ਇਸ ਵੇਲੇ ਤਾਂ ਬਹੁਤ ਚੜ੍ਹਾਈ 'ਚ ਨੇ ਜੀ ਉਹ।
ਓਹ ਹਾਂਜੀ ਹਾਂਜੀ, ਤੁਹਾਡੇ ਪਿੰਡ ਦਾ ਵੀ ਨਾਮ ਰੋਸ਼ਨ ਕਰ ਰਹੇ ਆ।
ਬਿਲਕੁਲ ਪੂਰਾ ਪੂਰਾ ਨਾਮ ਆ ਜੀ ਸਾਡੇ ਪਿੰਡ ਦਾ। ਕਿ ਬਹੁਤ ਵਧੀਆ ਇਨਸਾਨ ਨੇ, ਹੁਣ ਵੀ ਇੱਕ ਸਾਲ ਕੁ ਪਹਿਲਾਂ ਸ਼ਾਇਦ ਉਹ ਪਿੰਡ ਆ ਕੇ ਹਟੇ ਨੇ।
ਅੱਛਾ, ਮਿਲੇ ਤੁਹਾਨੂੰ ਉਦੋਂ?
ਹਾਂਜੀ, ਨਹੀਂ ਉਦੋਂ ਤਾਂ ਅਸੀਂ ਨਹੀਂ ਮਿਲ ਪਾਏ।
ਅੱਛਾ, ਇੱਕ ਵਾਰੀ ਰਸਤਾ ਸਮਝਾਇਓ, ਇੱਥੋਂ ਜੇ ਕਿਸੇ ਨੇ ਆਉਣਾ ਹੋਵੇ ਤੇ ਰਸਤੇ ਦੇ ਵਿੱਚ ਕਿੱਧਰਲੀ ਸਾਈਡ ਰਸਤਾ ਪੈਂਦਾ ਹੈ?
ਇਹ ਜੀ ਪਾਸੇ ਨੂੰ ਇੱਟਾਂ ਵਾਲੀ ਸੜਕ ਜਾਂਦੀ ਹੈ, ਉਸ ਇੱਟਾਂ ਵਾਲੀ ਸੜਕ ਤੇ ਜਿੱਦਾਂ ਜਿੱਦਾਂ ਤੁਸੀਂ ਫਿਰਨੀ ਘੁੰਮੀ ਜਾਣੀ, ਇੱਟਾਂ ਵਾਲੀ ਸੜਕ ਤੇ ਗੁਰ ਇਹ ਗੁਰਦੁਆਰਾ ਧਰਮਦੁਆਰੇ ਵਾਲੇ ਰੋਡ ਤੇ ਦਿਲਜੀਤ ਸਿੰਘ ਦੋਸਾਂਝ ਦਾ ਘਰ ਹੈ, ਜਿੱਥੇ ਉਹਨਾਂ ਦੇ ਬੋਰਡ ਕੋਕਾ ਕੋਲਾ ਵੱਲੋਂ ਲਾਏ ਗਏ ਨੇ।
ਜੀ ਜੀ ਜੀ।
ਬਹੁਤ ਸੋਹਣਾ ਉਹਨਾਂ ਦਾ ਘਰ ਬਣਿਆ ਪਿਆ ਹੈ, ਪੁਰਾਣਾ ਹੀ ਹੈ।
ਚਲੋ ਦੋਸਤੋ, ਆਪਾਂ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਕੋਈ ਗੱਲ ਨਹੀਂ ਜੀ।
ਤੇ ਹੁਣ ਆਪਾਂ ਚੱਲਦੇ ਆ ਇੱਧਰ ਨੂੰ, ਗੱਡੀ ਆਪਣੀ ਆ ਖੜੀ ਆ ਤੇ ਚਲੋ ਆ ਜਾਓ। ਦਿਲਜੀਤ ਬਾਈ ਦੇ ਘਰ ਨੂੰ ਰੋਡ ਜਾ ਰਿਹਾ ਵਾ, ਗੁਰਦੁਆਰਾ ਸਾਹਿਬ ਪਿੱਛੇ ਰਹਿ ਗਿਆ ਤੇ ਇਸ ਤਰ੍ਹਾਂ ਦਾ ਇੱਟ ਵਾਲਾ ਰੋਡ ਆ। ਸਾਹਮਣੇ ਜਿਹੜੇ ਦੋ ਘਰ ਆ, ਇੱਥੋਂ ਆਪਾਂ ਗੱਡੀ ਘੁਮਾਵਾਂਗੇ ਤੇ ਉਹਨਾਂ ਨੇ ਆਖਿਆ ਸੀ ਕਿ ਅੱਗੇ ਤੁਹਾਨੂੰ ਜਿਹੜੇ ਆ ਬੋਰਡ ਜਿਹੜੇ ਲੱਗੇ ਮਿਲ ਜਾਣਗੇ। ਆਪਾਂ ਗੱਡੀ ਇੱਥੇ ਲਾ ਦਿੱਤੀ ਆ ਤੇ ਆਪਾਂ ਇੱਥੇ ਕਿਸੇ ਨੂੰ ਪੁੱਛਦੇ ਆ ਦਿਲਜੀਤ ਬਾਈ ਦਾ ਘਰ ਕਿੱਥੇ ਆ, ਜੇ ਆਪਾਂ ਨੂੰ ਕੋਈ ਮਿਲ ਗਿਆ। ਇਸ ਟਾਈਮ ਤਾਂ ਇਹ ਵੀਰ ਜੀ ਇੱਧਰ ਸਪਰੇਅ ਪਾ ਰਹੇ ਆ, ਆਪਣੇ ਪਿੱਛੇ ਕੋਈ ਆ ਰਿਹਾ, ਵੀਰ ਜੀ ਆ ਰਹੇ ਆ। ਹਾਂਜੀ ਹਾਂਜੀ, ਰੁਕਿਓ ਜੀ ਰੁਕਿਓ। ਕੀ ਹਾਲ ਚਾਲ ਮੇਰਾ ਭਰਾ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆਹ ਮਾਈਕ ਲਾ ਲਈ ਮਾੜਾ ਜਿਹਾ ਇੱਥੇ। ਲਓ ਜੀ, ਆਪਾਂ ਮਾਈਕ ਲਵਾਤਾ ਵਾ ਤੇ ਪਹਿਲਾਂ ਆਹ ਮੋਟਰਸਾਈਕਲ ਬੰਦ ਕਰ ਲਓ। ਤੇ ਹੋਰ ਕੀ ਹਾਲ ਚਾਲ ਆ?
ਵਧੀਆ ਭਾਈ।
ਠੀਕ ਠਾਕ। ਕੀ ਨਾਂ ਕੀ ਤੁਹਾਡਾ?
ਭਾਈ ਮੇਰਾ ਨਾਮ ਸੁਖਰਾਜ ਹੈ।
ਤੁਸੀਂ ਦੋਸਾਂਝ ਪਿੰਡ ਤੋਂ ਹੀ ਹੋ ਨਾ?
ਹਾਂਜੀ ਭਾਈ।
ਤੇ ਦਿਲਜੀਤ ਬਾਈ ਨੂੰ ਜਾਣਦੇ ਹੋ, ਸਿੰਗਰ ਨੂੰ?
ਹਾਂਜੀ ਭਾਜੀ।
ਤੇ ਉਹਨਾਂ ਦਾ ਘਰ ਕਿੱਧਰਲੀ ਸਾਈਡ ਆ?
ਭਾਈ ਇੱਧਰਲੀ ਸਾਈਡ ਹੈ।
ਅੱਛਾ, ਪਿੱਛੇ ਹੀ ਆ।
ਹਾਂਜੀ।
ਇੱਥੋਂ ਕਿੰਨੀ ਕੁ ਦੂਰ ਆ?
ਭਾਈ ਇੱਥੋਂ ਬਸ ਉਹ ਅੱਗੇ ਹੀ ਆਓ ਜਿੱਥੇ ਕੋਕਾ ਕੋਲਾ ਦਾ ਬੋਰਡ ਲੱਗਿਆ।
ਅੱਛਾ, ਜਿੱਥੇ ਬੋਰਡ ਲੱਗਾ।
ਹਾਂਜੀ।
ਲਓ ਜੀ, ਆਪਾਂ ਨੂੰ ਵੀਰ ਟੱਕਰੇ ਸੀ, ਆਪਾਂ ਇਹਨਾਂ ਨੂੰ ਪਿੰਡ ਘਰ ਪੁੱਛ ਲਿਆ ਵਾ। ਤੇ ਤੁਸੀਂ ਮੇਰੇ ਨਾਲ ਉੱਥੇ ਤੱਕ ਚੱਲੂਗੇ?
ਹਾਂਜੀ ਭਾਈ।
ਆਪਾਂ ਇਹਨਾਂ ਨੂੰ ਨਾਲ ਲੈ ਕੇ ਚੱਲਦੇ ਆ। ਤੇ ਮਾਈਕ ਮੈਂ ਲੈ ਲਵਾਂ, ਹੋਰ ਨਾ ਮਾਈਕ ਲੈ ਕੇ ਭੱਜ। ਮਜ਼ਾਕ ਕਰਦਾ ਮੇਰਾ ਭਰਾ, ਇਹ ਬਹੁਤ ਨਾਈਸ। ਇਹ ਸੰਗਦਾ ਬੰਦਾ, ਇਹ ਕੀ ਗੱਲ ਹੋ ਗਈ? ਇਹ ਕਾਹਤੋਂ ਸੰਗਦਾ ਕਾਹਤੋਂ ਯਾਰ?
ਉੱਦਾਂ ਹੀ ਭਾਜੀ ਬਸ।
ਨਾ ਯਾਰ, ਇਦਾਂ ਨਾ ਕਰਿਆ ਕਰੋ। ਬਹੁਤ ਨਾਈਸ ਮੁੰਡੇ ਆ ਯਾਰ, ਸੁਭਾਅ ਬਹੁਤ ਵਧੀਆ। ਓਕੇ, ਆਜੋ ਫਿਰ ਆਪਾਂ ਚੱਲਦੇ ਆਂ।
ਹਾਂਜੀ।
ਆਜੋ, ਆਪਾਂ ਹੁਣ ਜਾ ਰਹੇ ਹਾਂ ਦਿਲਜੀਤ ਦੋਸਾਂਝ ਦੇ ਘਰ ਵੱਲ ਨੂੰ। ਪਿੰਡ ਦੇਖੋ ਉਸਦਾ, ਇਸ ਤਰ੍ਹਾਂ ਦਾ ਪਿੰਡ ਆ। ਸਾਹਮਣੇ ਆਪਣੀ ਗੱਡੀ ਖੜੀ ਆ ਤੇ ਆਪਾਂ ਇੱਦਾਂ ਘੁੰਮ ਕੇ ਸਾਹਮਣੇ ਕਹਿੰਦੇ ਜਿੱਥੇ ਕੋਕਾ ਕੋਲਾ ਦੇ ਬੋਰਡ ਲੱਗੇ ਹੋਣਗੇ, ਉਹ ਦਿਲਜੀਤ ਦੋਸਾਂਝ ਦਾ ਹੀ ਘਰ ਹੈਗਾ ਵਾ। ਦੇਖੋ ਦੋਸਤੋ, ਨਿੱਕੇ ਜਿਹੇ ਘਰ ਤੋਂ ਉੱਠ ਕੇ ਵੱਡਿਆਂ ਮਹਿਲਾਂ ਤੱਕ ਪਹੁੰਚਣਾ, ਨਿੱਕੀ ਜਿਹੀਆਂ ਗਲੀਆਂ ਦੇ ਵਿੱਚ ਖੇਡ ਕੇ, ਪੜ੍ਹ ਕੇ, ਇੱਕ ਇੰਨੀ ਮਿਹਨਤ ਕਰਕੇ ਅੱਜ ਪੂਰੇ ਵਰਲਡ ਦੇ ਵਿੱਚ ਨਾਂ ਬਣਾਉਣਾ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਬਹੁਤ ਮਿਹਨਤ ਕੀਤੀ। ਕਈ ਤਾਂ ਅੱਜ ਕੱਲ੍ਹ ਬਹੁਤ ਕਿੰਤੂ ਪਰੰਤੂ ਵੀ ਕਰਦੇ ਆ ਜੀ, ਇਹ ਸ਼ੈਤਾਨ ਆ, ਸ਼ੈਤਾਨ ਦੀ ਗਰੁੱਪ ਦੀ ਪੂਜਾ ਕਰਦਾ ਵਾ। ਠੀਕ ਆ ਜੀ। ਪਰ ਇਹ ਦੋਸਤੋ, ਜਿੱਥੇ ਬੰਦੇ ਦੀ ਮਿਹਨਤ ਬੋਲਦੀ ਹੈ ਨਾ, ਉੱਥੇ ਇੱਦਾਂ ਦੀਆਂ ਜਿਹੜੀਆਂ ਸ਼ੈਤਾਨਾਂ ਦੀਆਂ ਗੱਲਾਂ ਵਾ ਉਹ ਨਹੀਂ ਹੁੰਦੀਆਂ। ਬੰਦੇ ਦੀ ਇੰਨੀ ਨਿਮਰਤਾ ਵਾ, ਕਈ ਵਾਰ ਆਪਣੇ ਵਰਗਿਆਂ ਨੂੰ ਲੱਗਣ ਲੱਗ ਪੈਂਦਾ ਕਿ ਅਸੀਂ ਇੰਨੇ ਸ਼ੈਤਾਨ ਆ, ਬੰਦੇ ਦੀ ਇੰਨੀ ਨਿਮਰਤਾ ਵਾ ਤੇ ਉਹ ਸਾਡੇ ਵਰਗਾ ਕਿਉਂ ਨਹੀਂ ਹੈਗਾ। ਉਹ ਵਾਹਿਗੁਰੂ ਦੇ ਸਿਮਰਨ ਦੇ ਨਾਲ ਆ। ਆ ਸਾਹਮਣੇ ਤੁਸੀਂ ਦੇਖੋ ਜਿੱਥੇ ਦੋਸਤੋ ਬੋਰਡ ਲੱਗਾ ਨਾ, ਸਾਹਮਣੇ ਮੁੰਡੇ ਵੀ ਖੜੇ ਆ। ਇਹ ਹੈਗਾ ਦਿਲਜੀਤ ਦੋਸਾਂਝ ਦਾ ਘਰ। ਅਗਲਾ ਗੇਟ, ਚਲੋ ਆਏ। ਇਹ ਇਹ ਕੀ ਪਿਛਲਾ ਗੇਟ ਕਿਹਨੂੰ ਕਹਿੰਦੇ ਆ? ਅੱਛਾ, ਉਹਨਾਂ ਦੇ ਚਾਚੇ ਦਾ ਘਰ ਹੈ ਨਾ। ਚਲੋ ਆਪਾਂ ਮੇਨ ਗੇਟ ਤੇ ਚੱਲਦੇ ਆ। ਜਾਓ ਮੇਰਾ ਭਰਾ, ਆ ਜਾਓ। ਲਓ ਜੀ, ਇਹ ਹੈਗਾ ਉਹਨਾਂ ਦੇ ਚਾਚੇ ਦਾ ਘਰ। ਇਹਦੇ ਚਾਚਾ ਜੀ ਇੱਥੇ ਹੁੰਦੇ ਆ?
ਡੈਥ ਹੋ ਗਈ ਆ ਆ ਪਿੱਛੇ ਜਿਹੜੀ ਹੋਈ ਆ। ਅੱਛਾ ਅੱਛਾ। ਤੇ ਆਪਾਂ ਹੁਣ ਦਿਲਜੀਤ ਉਹਨਾਂ ਦੇ ਚਾਚਾ ਜੀ ਦਾ ਘਰ ਹੈਗਾ ਇਹ। ਆਪਾਂ ਹੁਣ ਉਹਨਾਂ ਦੇ ਜਿਹੜਾ ਮੇਨ ਗੇਟ ਆ, ਆਪਾਂ ਉਧਰ ਚੱਲਦੇ ਆ। ਆਹ ਹੈਗਾ ਜੀ, ਸੌਰੀ, ਉਹ ਗੇਟ ਜਿਹੜਾ ਸੀ, ਆਹ ਸੀ ਦਿਲਜੀਤ ਦੋਸਾਂਝ ਦਾ। ਇੱਥੇ ਤੁਸੀਂ ਦੇਖੋ ਬੋਰਡ ਵੀ ਲੱਗੇ ਹੋਏ ਆ। ਆਪਾਂ ਹੁਣ ਬਿਲਕੁਲ ਉਹਦੇ ਚਾਚਾ ਜੀ ਦਾ ਘਰ ਇੱਧਰਲੀ ਸਾਈਡ ਤੁਹਾਨੂੰ ਦਿਖਾਇਆ ਸੀ, ਤੇ ਇੱਧਰ ਆਪਾਂ ਹੁਣ ਜਿਹੜਾ ਦਿਲਜੀਤ ਬਾਈ ਦਾ ਆ ਜਿਹੜਾ ਲੱਕੜ ਦਾ ਗੇਟ ਵਾ, ਇਹ ਮਤਲਬ ਇਹਨੂੰ ਆਪਾਂ ਛੋਟਾ ਦਰਵਾਜ਼ਾ ਕਹਿ ਸਕਦੇ ਆ। ਤੇ ਜਿਹੜਾ ਪਿਛਲਾ ਦਰਵਾਜ਼ਾ ਹੁਣ ਆਪਾਂ ਤੁਹਾਨੂੰ ਉਧਰਲੀ ਸਾਈਡ ਲੈ ਕੇ ਚੱਲਦੇ ਆ। ਤੇ ਆਜੋ ਮੇਰੇ ਨਾਲ। ਆਹ ਦੇਖੋ ਦਿਲਜੀਤ ਦੋਸਾਂਝ ਦੇ ਘਰ ਹੈਗਾ। ਤੁਸੀਂ ਦੇਖੋ ਇੱਥੇ ਕੋਕਾ ਕੋਲਾ ਦਾ ਜਿਹੜਾ ਬੋਰਡ ਲੱਗਾ ਆ, ਕਿਉਂਕਿ ਜਿਹੜੀ ਉਹ ਪ੍ਰਮੋਸ਼ਨ ਕੋਕਾ ਕੋਲਾ ਦੀ ਵੀ ਕਰਦਾ ਹੁੰਦਾ ਵੀ ਕੋਕਾ ਕੋਲਾ ਪੀਣਾ ਚਾਹੀਦਾ। ਤੇ ਇਹ ਮਾੜੀ ਮੋਟੀ ਗੱਲ ਨਹੀਂ, ਨਿੱਕੇ ਜਿਹੇ ਘਰ ਤੋਂ ਉੱਠ ਕੇ ਕਿੰਨੀ ਜ- ਵੱਡੀ ਜਗ੍ਹਾ ਤੇ ਪਹੁੰਚ ਜਾਣਾ। ਲੋ ਦੋਸਤੋ, ਆਪਾਂ ਨਾ ਭਾਈ ਸਾਹਿਬ ਨਾਲ ਦੇ ਨਾਲ ਗੱਲਬਾਤ ਕਰਦੇ ਆ। ਆਪਣੇ ਨਾਲ ਪਿੱਛੇ ਨਿੱਕੇ ਨਿੱਕੇ ਬੱਚੇ ਵੀ ਆ ਗਏ ਆ ਤੇ ਇੱਧਰ ਆਪਣੇ ਵੀਰ ਜੀ ਵੀ ਮਿਲੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਤੁਸੀਂ ਦਿਲਜੀਤ ਬਾਈ ਨੂੰ ਜਾਣਦੇ ਹੋ ਚੰਗੀ ਤਰ੍ਹਾਂ?
ਹਾਂਜੀ ਹਾਂਜੀ ਭਾਈ, ਬਹੁਤ ਚੰਗੀ ਤਰ੍ਹਾਂ ਜਾਣਦੇ
ਅਤੇ ਇੱਧਰਲੀ ਸਾਈਡ ਆ ਜੋ ਉਹਨਾਂ ਦੇ ਘਰ ਦੇ ਮੂਹਰੇ, ਤੇ ਤੁਸੀਂ ਉਹਨਾਂ ਦੇ ਗੀਤ ਸੁਣਦੇ ਹੋ?
ਜੀ। ਹਾਂਜੀ ਹਾਂਜੀ ਭਾਈ, ਗੀਤ ਬਹੁਤ ਓਕੇ ਐਨ।
ਤੇ ਕਿਹੜਾ ਗੀਤ ਸੁਣਿਆ? ਇੱਕ ਅੱਧਾ ਗੀਤ ਸੁਣਾ ਦਿਓ।
ਮੈਂ ਤਾਂ ਭਾਈ ਇੱਕ ਇੱਕ ਗਾਣਾ ਹੀ ਸੁਣਦਾ, ਰਾਤ ਦੀ ਗੇੜੀ।
ਵਿੱਚ ਆ ਜਾਓ ਮਾੜਾ ਜਿਹਾ।
ਕਿਹੜਾ ਗਾਣਾ?
ਕਿਹੜਾ ਗੀਤ ਸੁਣਦੇ ਹੋ?
ਰਾਤ ਦੀ ਗੇੜੀ।
ਸੁਣਾਓ ਮਾੜਾ ਜਿਹਾ।
ਮੈਨੂੰ ਭਾਈ ਇੱਦਾਂ।
ਚਲੋ ਬੋਲ ਸੁਣਾ ਦਿਓ ਮਾੜਾ ਜਿਹਾ।
ਰਾਤ ਦੀ ਗੇੜੀ ਗੱਲ ਇਸ਼ਕ ਦੀ, ਡਾਂਗ ਛਿੜੀ ਹੈ ਤੇਰੇ ਇਸ਼ਕ ਦੀ, ਉਹ ਗਾਣਾ ਵਧੀਆ।
ਆਹੋ, ਤੁਹਾਡਾ ਸੁਣਦਾ ਬਣਦਾ ਵੀ ਹੈ ਨਾ, ਹਨਾ?
ਹਾਂਜੀ ਹਾਂਜੀ ਭਾਈ, ਗਾਣੇ ਬਹੁਤ ਵਧੀਆ ਓਕੇ ਆ ਸਾਰੇ ਐਨ ਗਾਣੇ। ਬਾਈ ਬਾਈ ਵੀ ਓਕੇ ਐਨ ਪੂਰਾ।
ਤੁਹਾਨੂੰ ਮਾਣ ਮਹਿਸੂਸ ਹੁੰਦਾ ਵਾ?
ਬਹੁਤ ਓਕੇ ਭਾਈ, ਲੱਗਦਾ ਪਿਆ ਬਹੁਤ ਵਧੀਆ ਜਿਹੜਾ ਬਾਈ।
ਲਓ ਦੋਸਤੋ, ਆਪਾਂ ਨੂੰ ਪਿੰਡ ਦੇ, ਆ ਜਾ ਆ ਜਾ ਕਾਕਾ, ਤੂੰ ਵੀ ਆ ਜਾ ਯਾਰ, ਆ ਜਾ ਇੱਧਰ ਆ ਜਾ।
ਯਾਰ, ਮੇਰੇ ਪਾਪਾ ਉਹਨਾਂ ਦੇ ਦੋਸਤ ਆ।
ਅੱਛਾ, ਕਿਹੜੇ ਪਾਪਾ ਜੀ ਤੁਹਾਡੇ ਆ ਆ ਗਏ ਆ?
ਨੰਬਰ ਵੀ ਹੈਗਾ ਆ।
ਅੱਛਾ, ਲਓ ਆਪਾਂ ਨੂੰ ਵੀਰ ਜੀ ਮਿਲਿਆ। ਭਾਈ ਸਾਹਿਬ ਸਤਿ ਸ਼੍ਰੀ ਅਕਾਲ। ਅਹ ਕੀ ਹਾਲ ਚਾਲ ਤੁਹਾਡਾ? ਆਪਾਂ ਚੈਨਲ ਤੋਂ ਆਏ, ਥੋੜੀ ਜਿਹੀ ਤਾਂ ਦਿਲਜੀਤ ਬਾਈ ਬਾਰੇ ਪੁੱਛ ਰਹੇ ਸੀ।
ਹਾਂਜੀ।
ਤੇ ਤੁਸੀਂ ਉਹਨਾਂ ਦੇ ਨਾਲ ਦੋਸਤ ਰਹੇ ਹੋ ਉਹਨਾਂ ਦੇ?
ਹਾਂਜੀ, ਸਾਡੇ ਨਾਲ ਹੀ ਇੱਥੇ ਖੇਡਦਾ ਹੁੰਦਾ ਸੀ।
ਖੇਡਦੇ ਹੁੰਦੇ ਸੀ। ਤੇ ਕਿ- ਕਿੱਦਾਂ ਦਾ ਸੁਭਾਅ ਸੀ ਉਹਨਾਂ ਦਾ ਹੁਣ ਤੇ ਬਚਪਨ ਦੇ ਵਿੱਚ, ਜਾਂ ਜਿਸ ਟਾਈਮ ਉਹਨਾਂ ਦਾ ਨਾਮ ਨਹੀਂ ਹੈਗਾ ਸੀ ਉਹਦੇ ਸੁਭਾਅ ਦੇ ਵਿੱਚ, ਅੱਜ ਦੇ ਸੁਭਾਅ ਦੇ ਵਿੱਚ ਕੀ ਫਰਕ ਤੁਹਾਨੂੰ ਲੱਗ ਰਿਹਾ ਕੁਝ?
ਨਹੀਂ ਭਾਜੀ, ਦੇਖੋ ਪਹਿਲਾਂ ਵੀ ਵਧੀਆ ਇਨਸਾਨ ਸੀ, ਜਿੱਦਾਂ ਹੁਣ ਵੀ ਮਦਦ ਕਰਦਾ ਸੀ ਜਿੱਦਾਂ ਗਰੀਬਾਂ ਦੀ, ਅਤੇ ਪਹਿਲਾਂ ਵੀ ਇੱਦਾਂ ਵਾਧੂ ਕੋਈ ਇੱਦਾਂ ਨਹੀਂ ਕਿ ਫੂੰ ਫੂੰ ਜਿੱਦਾਂ ਹੁੰਦੀ ਆ।
ਮਤਲਬ ਓਕੇ, ਹਾਂਜੀ ਹਾਂਜੀ
ਵਧੀਆ ਉਦੋਂ ਵੀ ਆਪਾਂ ਦੇ ਫਾਦਰ ਸਾਹਿਬ ਜੋਬ ਕਰਦੇ ਸੀ ਅਤੇ ਵਧੀਆ ਸਕੂਲ ਪੜ੍ਹਦਾ ਸੀ ਅਤੇ ਸਪੋਰਟਸਮੈਨ ਵੀ ਵਧੀਆ ਕ੍ਰਿਕਟ ਖੇਡਦੇ ਸੀ ਜਿੱਦਾਂ ਬੱਚੇ, ਅਤੇ ਕੋਈ ਇੱਦਾਂ ਨਹੀਂ ਸੀ, ਕੋਈ ਹੰਕਾਰ ਨਹੀਂ ਸੀ।
ਜੀ ਜੀ। ਤੇ ਜਿੱਦਾਂ ਅੱਜ ਕੱਲ੍ਹ ਭਾਈ ਸਾਹਿਬ ਲੋਕ ਕਈ ਆਪਾਂ ਅ, ਆਪਾਂ ਉਹਨਾਂ ਦੇ ਘਰ ਦੇ ਪਹਿਲਾਂ ਦੋਸਤੋ ਘਰ ਦੇਖੋ, ਆਪਾਂ ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਖੜੇ ਆ। ਤੇ ਤੁਹਾਡਾ ਨਾਂ ਕੀ ਦੱਸਿਆ ਤੁਸੀਂ?
ਮੇਰਾ ਨਾਂ ਸਾਬੀ ਹੈ ਜੀ।
ਸਾਬੀ। ਇਹ ਉਹਨਾਂ ਦੇ ਮਤਲਬ ਕਿ ਫਰੈਂਡ ਆ, ਅ, ਜਵਾਨੀ ਟਾਈਮ ਵੀ, ਬਚਪਨ ਤੋਂ ਵੀ।
ਮਿਲ ਚੁੱਕੇ ਹਾਂ ਅਸੀਂ, ਜਾਂਦੇ ਰਹੇ ਹਾਂ ਉਹਨੂੰ, ਕਾਫੀ ਸਾਡੇ ਨਾਲ ਬਹੁਤ ਵਧੀਆ ਮਿਲਦਾ ਰਿਹਾ ਇੱਥੇ।
ਅੱਛਾ ਜੀ। ਤੇ ਕਈ ਇੱਕ ਮੇਰੇ ਮੇਰਾ ਅ, ਭਾਜੀ ਤੁਹਾਡੇ ਨਾਲ ਇੱਕ ਗੱਲ ਕਰਨੀ ਜ਼ਰੂਰੀ ਆ, ਬਣਦੀ ਆ, ਕਿਉਂਕਿ ਤੁਸੀਂ ਪਿੰਡ ਦੇ ਹੋ, ਤੁਸੀਂ ਉਹਨੂੰ ਬਚਪਨ ਤੋਂ ਵੀ ਦੇਖਿਆ, ਜਵਾਨੀ 'ਚ ਵੀ ਦੇ- ਦੇਖਿਆ, ਅੱਜ ਕੱਲ੍ਹ ਉਹਨੂੰ ਅ, ਅ, ਚੜ੍ਹਾਈ ਪੂਰੀ ਇਸ ਟਾਈਮ ਪਾਈ ਦੀ। ਤੇ ਪਰ ਕਈ ਲੋਕ ਜਿਹੜੇ ਆ ਉਹ ਕਹਿੰਦੇ ਆ ਕਿ ਸ਼ੈਤਾਨ ਦੀ ਦੇ ਪੂਜਾ ਵਾ, ਐ ਜਿਉਂ ਵਾ ਤਾਂ ਨਾ ਬਣ ਗਿਆ। ਇਹਦੇ ਬਾਰੇ ਤੁਸੀਂ ਮਿਹਨਤ ਕਰਦੇ ਦੇਖੇ ਵੀ ਅੱਜ ਕੱਲ੍ਹ ਦੱਸੋ ਵੀ ਉਹ ਇੱਦਾਂ ਦਾ ਹੈ ਤੇ ਗੁਰੂ ਨੂੰ ਮੰਨਣ ਵਾਲਾ ਬੰਦਾ ਜੀ।
ਨਹੀਂ ਹਾਂ, ਨਹੀਂ ਨਹੀਂ ਜੀ, ਇਹ ਦੇਖੋ ਜੀ, ਇਹ ਜਦੋਂ ਪਹਿਲਾਂ ਵੀ ਉਹਨੇ ਸਟਾਰਟ ਲਿਆ ਸੀ ਨਾ, ਕਈ ਲੋਕ ਉਦੋਂ ਵੀ ਉਹ ਇੱਦਾਂ ਇੱਦਾਂ ਆ, ਤੁਹਾਨੂੰ ਪਤਾ ਜਿਹਦੀ ਚੜ੍ਹਾਈ ਹੁੰਦੀ ਆ ਹੈ ਨਾ, ਕੋਈ ਝੱਲਦਾ ਨਹੀਂ ਆ।
ਜੀ। ਹੂੰ ਜੀ। ਹਾਂਜੀ।
ਖਾਸ ਕਰਕੇ ਜੇ ਉਹਨਾਂ ਦੇ ਲਾਈਨ 'ਚ ਹੀ ਨਹੀਂ, ਬਹੁਤ ਲੋਕ ਇੱਦਾਂ ਕਿਸੇ ਨਾ ਕਿਸੇ ਗੱਲ ਅੜਾਓ ਹੈ ਨਾ, ਬਦਨਾਮ ਕਰੋ।
ਜੀ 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 ਜੀ
ਜੇ ਮਤਲਬ ਕਿ ਉਹਦੀ ਲਾਈਨ 'ਚ ਨਹੀਂ ਕੋਈ ਬਰਾਬਰੀ ਕਰ ਸਕਦਾ ਨਾ, ਅਤੇ ਉਹ ਉਸ ਨੂੰ ਇਸ ਤਰੀਕੇ ਨਾਲ ਭੰਡਣਾ ਚਾਹੁੰਦੇ ਆ, ਅਤੇ ਇੱਦਾਂ ਦਾ ਕੋਈ ਗੱਲ ਨਹੀਂ ਆ।
ਜੀ।
ਮਤਲਬ ਕਿ ਆਹ ਗੁਰਦੁਆਰਾ ਸਾਡੇ ਧਰਮ ਦੁਆਰਾ ਆ ਇੱਥੇ, ਅਤੇ ਮਤਲਬ ਕਿ ਉਹ ਉਦੋਂ ਵੀ ਸਿੱਖ ਸੀ, ਉਦੋਂ ਇਹਦੇ ਸਰਦਾਰ ਸੀ ਮਤਲਬ ਕਿ।
ਹਾਂਜੀ। ਕੀ ਹਾਲ ਚਾਲ ਆ?
ਠੀਕ।
ਤੁਸੀਂ ਸੁਣਦੇ ਨੇ ਦਿਲਜੀਤ ਬਾਈ ਦੇ ਗੀਤ?
ਹਾਂਜੀ।
ਅੱਛਾ, ਜਾਣਦੇ ਹੋ ਚੰਗੀ ਤਰ੍ਹਾਂ?
ਹਾਂਜੀ।
ਚਾਚਾ ਲੱਗਦਾ, ਤਾਇਆ ਲੱਗਦਾ?
ਚਾਚਾ।
ਚਾਚਾ। ਤੇ ਕੋਈ ਗੀਤ ਆਉਂਦਾ ਚਾਚੇ ਦਾ?
ਇੱਥੋਂ ਤਾਂ ਨਹੀਂ ਹੁੰਦਾ।
ਅੱਛਾ, ਮਤਲਬ ਥੋੜਾ ਕੈਮਰੇ ਮੂਹਰੇ ਇਦਾਂ ਨਾ। ਕੀ ਨਾਂ ਕੀ ਆ?
ਮਨਰਾਜ।
ਮਨਰਾਜ। ਠੀਕ ਆ ਜੀ, okay by, thank you, ਮਿਲਦੇ ਆ, ਧੰਨਵਾਦ।
Okay okay, thank you sir, okay.
ਆਪਾਂ ਨੂੰ ਇੱਥੇ ਮਾਤਾ ਜੀ ਮਿਲੇ ਆ, ਉਹਨਾਂ ਨੇ ਬਚਪਨ ਦੇ ਵਿੱਚ ਦਿਲਜੀਤ ਬਾਈ ਉਹਨਾਂ ਨੂੰ ਮਤਲਬ ਹੱਥੀਂ ਖਿਲਾਇਆ ਵਾ, ਕਹਿੰਦੇ ਪਾਲਿਆ ਵਾ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਉਹ ਸਾਹਮਣੇ ਮਾਤਾ ਜੀ ਖੜੇ ਆ। ਹਾਂਜੀ ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਬੀਬੀ ਜੀ, ਅਸੀਂ ਅੱਜ ਵੀਡੀਓ ਬਣਾ ਰਹੇ ਹਾਂ ਦਿਲਜੀਤ ਬਾਈ ਦੇ ਜੀਵਨ ਦੇ ਉੱਤੇ, ਜਲੰਧਰ ਤੋਂ ਲੈ ਕੇ ਕਿੱਧਰ ਉਹਨਾਂ ਦਾ ਪਿੰਡ ਕਿੱਦਾਂ ਪੈਂਦਾ ਸਾਰਾ ਦਿਖਾ ਰਹੇ ਹਾਂ।
ਹਾਂਜੀ ਹਾਂਜੀ।
ਤੇ ਤੁਸੀਂ ਮਾੜਾ ਜਿਹਾ ਦੱਸੋ ਵੀ ਤੁਸੀਂ ਉਹਨਾਂ ਦੇ ਰਿਸ਼ਤੇ ਦੇ ਵਿੱਚ ਕੀ ਲੱਗਦੇ ਹੋ?
ਭੂਆ ਜੀ।
ਅੱਛਾ, ਉਹਨਾਂ ਦੇ ਭੂਆ ਜੀ ਲੱਗਦੇ ਹੋ।
ਪਾਲਣ ਵਾਲੀ ਮਾਤਾ ਜੀ ਵੀ ਆ ਮੈਂ।
ਅੱਛਾ ਜੀ, ਮਤਲਬ ਤੁਸੀਂ ਹੱਥੀਂ ਪਾਲਿਆ ਦਿਲਜੀਤ ਬਾਈ ਨੂੰ।
ਹਾਂਜੀ। ਬਿਲਕੁਲ।
ਤੇ ਤੁਹਾਨੂੰ ਫਿਰ ਜਦੋਂ ਪੁੱਤ ਕਹਿੰਦੇ ਆ ਤਰੱਕੀ ਕਰਦਾ ਮਾਣ ਮਹਿਸੂਸ ਹੁੰਦਾ, ਤੇ ਤੁਹਾਨੂੰ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਦੱਸੇ ਹੀ ਨਹੀਂ ਸਕਦੇ।
ਜੀ
ਜਦੋਂ ਵੀ ਕਿਤੇ ਟੀਵੀ ਤੇ ਵੀ ਉਹਦੀ ਫੋਟੋ ਦੇਖ ਲੈਣੇ ਨਾ, ਇੰਨੇ ਪਿਆਰ ਨਾਲ ਅੱਖਾਂ ਚੋਂ ਕਿਣੇ ਡਿੱਗਦੇ ਸਾਡੇ।
ਜੀ ਜੀ ਜੀ।
ਹੁਣ ਵੀ ਸ਼ਿਕਾਗੋ ਆਇਆ, ਸਾਡੀ ਸਾਰੀ ਫੈਮਿਲੀ ਨੂੰ ਮਿਲ ਕੇ ਆਇਆ।
ਅੱਛਾ ਜੀ।
ਜਾਣੀ ਜਾਨ ਹੈ ਉਹ ਸਾਡੀ, ਮਾਂ ਪਿਓ ਨਾਲੋਂ ਵੀ ਵੱਧ ਕੇ ਪਿਆਰ ਕਰ।
ਅੱਛਾ ਜੀ। ਅੱਛਾ, ਫੋਰਨ ਟੂਰ ਤੇ ਜਦੋਂ ਗਏ ਸੀ ਉਹ ਤੁਹਾਨੂੰ ਮਿਲ ਕੇ ਆਏ ਸੀ?
ਹਾਂਜੀ, ਹੁਣੇ ਅੱਜ ਗਾ ਕੇ ਆਏ ਸ਼ਿਕਾਗੋ, ਅਜੇ ਵੀ
ਹੁਣ ਵੀ ਹਲੇ ਫੋਰਨ ਟੂਰ ਤੇ ਹੀ ਆ ਹਲੇ।
ਅੱਛਾ, ਫੋਰਨ।
ਟੂਰ ਤੇ ਹੀ ਆ।
ਟੂਰ ਤੇ।
ਤੇ ਬਾਈ ਜੀ ਤੁਸੀਂ, ਸਤਿ ਸ਼੍ਰੀ ਅਕਾਲ, ਤੁਸੀਂ ਪਹਿਲਾਂ ਆਪਣਾ ਨਾਮ ਤੇ ਕੋਈ ਰਿਸ਼ਤਾ ਤੁਹਾਡਾ ਕੀ ਦਿਲਜੀਤ ਬਾਈ ਦੇ ਨਾਲ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਜੀ।
ਮੈਂ ਉਹਨਾਂ ਦੇ ਤਾਇਆ ਜੀ ਦਾ ਲੜਕਾ ਹਾਂ, ਉਹ ਮੇਰੇ ਸਕੇ ਚਾਚਾ ਜੀ ਦਾ।
ਅੱਛਾ ਜੀ, ਮਤਲਬ ਬ੍ਰਦਰ ਹੀ ਹੋ ਤੁਸੀਂ।
ਹਾਂਜੀ ਹਾਂਜੀ।
ਹਾਂਜੀ।
ਤੇ ਤੁਸੀਂ ਤਾਂ ਫਿਰ ਦਿਲਜੀਤ ਬਾਈ ਦੇ ਨਾਲ ਖੇਡੇ ਵੀ ਹੋਵੋਗੇ। ਤੇ ਤੁਹਾਨੂੰ
ਹਾਂ, ਮੇਰੇ ਤੋਂ ਤਾਂ ਕਾਫੀ ਛੋਟਾ ਹੈ
ਵੱਡਾ ਆ।
ਅੱਛਾ
ਤੇ ਮੈਂ ਤਾਂ ਕਾਫੀ ਵੱਡਾ। ਉਹਦਾ ਮੇਰੇ ਵਿਆਹ 'ਚ ਤਾਂ ਉਹ ਸਰਵਾਲਾ ਸੀ, ਛੋਟਾ ਸੀ ਹਲੇ ਬਹੁਤ।
ਅੱਛਾ, ਤੁਹਾਡੇ ਵਿਆਹ ਦੇ ਵਿੱਚ ਬਣੇ ਸੀ ਹੈਂ।
ਹਾਂ, ਹਾਂ, ਸਰਵਾਲਾ ਸੀ।
ਤੇ ਫਿਰ ਚਲੋ ਤੁਹਾਡੇ ਹੱਥੀਂ ਫਿਰ ਤੁਸੀਂ ਪਾਲਿਆ ਉਹਨਾਂ ਨੂੰ, ਤੇ ਤੁਸੀਂ ਉਹਨਾਂ ਦੀ ਤਰੱਕੀ ਦੇਖ ਕੇ ਕਿਹੋ ਜਿਹਾ ਮਾਣ ਮਹਿਸੂਸ, ਚਲੋ ਮਾਣ ਮਹਿਸੂਸ ਤਾਂ ਤੁਹਾਨੂੰ ਹੋਣਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਈ ਬੰਦੇ ਜਿੱਦਾਂ ਕਈ ਉਹਨਾਂ ਨੂੰ ਉਹਨੂੰ ਜੈਲਸ ਕਰਦੇ ਆ, ਕਈ ਉਹਨੂੰ ਉੱਤੇ ਕਿੰਤੂ ਪਰੰਤੂ ਵੀ ਕਰਦੇ ਆ।
ਜਦੋਂ ਭਾਜੀ ਕੋਈ ਬੰਦਾ ਤਰੱਕੀ ਕਰਦਾ ਹਨਾ,
ਜੀ
ਸਾਰਿਆਂ ਨੂੰ ਗੁੱਸਾ ਆ ਜਾਂਦਾ।
ਉਹ ਉਹਨਾਂ ਦਾ ਤਰੱਕੀ ਦੇਖ ਕੇ ਕਈ ਬੰਦੇ ਹੁੰਦੇ ਆ ਵੀ ਉਹਨਾਂ ਲਈ ਅਸੀਂ ਮਾੜਾ ਸੋਚਣਾ ਹਨਾ, ਕਈ ਬੰਦੇ ਹੁੰਦੇ ਆ ਵੀ ਅਸੀਂ ਚੰਗਾ ਸੋਚਣਾ।
ਜੀ
ਇਹ ਤਾਂ ਭਾਜੀ ਜਿਹੜੇ ਬੰਦੇ ਨੇ ਸਟਾਰ ਬਣਨਾ ਉਹਦਾ ਹੋਣਾ ਹੀ ਹੈ, ਵਿਰੋਧ ਵੀ ਹੋਣਾ।
ਜੀ ਜੀ ਜੀ। ਤੇ ਤੁਹਾਡੇ ਨਾਲ ਫੋਨ ਫੋਨ ਤੇ ਗੱਲਬਾਤ ਹੁੰਦੀ?
ਤੇ ਹਾਂਜੀ, ਚਾਚਾ ਜੀ ਦੀ ਹੁੰਦੀ ਰਹਿੰਦੀ ਗੱਲ।
ਠੀਕ ਆ ਜੀ। ਤੇ ਜਦੋਂ ਆਉਂਦੇ ਆ ਤੇ ਤੁਹਾਨੂੰ ਮਿਲਦੇ ਆ ਤੁਸੀਂ ਵੀ ਜਾ, ਹੁਣ ਉਹਨਾਂ ਦਾ ਸ਼ੋਅ ਆ, ਤੁਸੀਂ ਜਾਓਗੇ ਸ਼ੋਅ ਤੇ?
ਹਾਂਜੀ। ਨਹੀਂ, ਉਹ ਤਾਂ ਇੰਗਲੈਂਡ ਆ ਸ਼ੋ।
ਨਹੀਂ ਨਹੀਂ ਜੀ, ਉਹ ਇੱਥੇ ਪੰਜਾਬ 'ਚ ਵੀ ਆ।
ਪੰਜਾਬ 'ਚ ਤਾਂ ਹਲੇ ਨਹੀਂ ਪਤਾ ਸਾਨੂੰ, ਇੰਗਲੈਂਡ 'ਚ ਸ਼ੋਅ ਆ ਉਹਦੇ ਸਾਰੇ ਆਹ ਅਕਤੂਬਰ ਤੱਕ।
ਅੱਛਾ, ਇੰਗਲੈਂਡ 'ਚ ਸ਼ੋਅ। ਬਸ ਤੁਹਾਨੂੰ ਜ਼ਿਆਦਾ ਪਤਾ ਵਾ ਸਾਨੂੰ, ਕਿਉਂਕਿ ਤੁਸੀਂ ਤਾਂ ਪਰਿਵਾਰ ਵਿੱਚ ਆ। ਅੱਛਾ ਮਾਤਾ ਜੀ, ਹੋਰ ਗੱਲਬਾਤ ਸੁਣਾਓ, ਦਿਲਜੀਤ ਬਚਪਨ ਦੇ ਵਿੱਚ ਕਿਹੋ ਜਿਹਾ ਸੀ? ਕੀ ਨਾਂ ਸੀ ਬਚਪਨ ਦਾ ਉਹਦਾ?
ਲਵੀ।
ਲਵੀ ਕਹਿੰਦੇ ਸੀ। ਤੇ ਕਿ- ਪਹਿਲਾਂ ਕੀਰਤਨ ਕਰ।
ਆ ਜ਼ਿਆਦਾ ਗਵਾਹ, ਆ ਜ਼ਿਆਦਾ ਗਵਾਹ ਵੀ ਇੱਕ ਬੈਠੀ ਮੇਰੇ ਕੋਲ, ਉਹ ਹੱਸਦੀ ਆ ਮੇਰੇ ਵੱਲ ਦੇਖ ਦੇਖ ਕੇ, ਬੀਬੀ ਵੀ ਅੱਜ ਭੈਣ ਜੀ, ਵੀ ਅੱਜ ਭੈਣ ਜੀ ਨੂੰ ਮੌਕਾ ਮਿਲ ਗਿਆ।
ਅੱਛਾ, ਇੱਧਰ ਬੀਬੀ ਜਣੀ ਬੈਠੇ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਅੱਛਾ ਜੀ।
ਸਾਡੀ ਤਾਂ ਉਹ ਮੇਰਾ ਇੱਕ ਬੇਟਾ, ਮੇਰਾ ਦੂਜਾ ਬੇਟਾ ਉਹ, ਉਹਨੂੰ ਜੇ ਕੋਈ ਵੀ ਪੁੱਛਦਾ ਸੀ ਨਾ ਦਿਲਜੀਤ ਨੂੰ, ਕਿੰਨੇ ਭਰਾ ਆ ਤੁਸੀਂ, ਉਹ ਕਹਿੰਦਾ ਹੁੰਦਾ ਸੀ ਦੋ, ਹੈਪੀ ਭਾਜੀ ਵੱਡਾ, ਮੈਂ ਛੋਟਾ।
ਹਾਂਜੀ। ਹਾਂਜੀ। ਜੀ। ਜੀ। ਹਾਂਜੀ। ਜੀ।
ਕੋਈ ਸਾਡਾ ਰਿਸ਼ਤੇਦਾਰ ਨਹੀਂ ਜਿੱਥੇ ਉਹ ਗਿਆ ਨਹੀਂ ਸਾਡੇ ਨਾਲ।
ਜੀ ਜੀ।
ਸਭ ਤੋਂ ਵਧੀਆ ਗੱਲ ਉਹਦੀ ਜੇ ਪੁੱਛਣੀ ਆ, ਰੋਟੀ ਖਾਣੀ ਉਹਨੂੰ ਸ਼ੱਕਰ ਘੇ ਨਾਲ।
ਜੀ। ਮਾ- ਮਾਤਾ ਜੀ ਬਹਿ ਜਾਓ ਤੁਸੀਂ ਵੀ, ਕਿੱਧਰ ਚਲੇ? ਤੁਹਾਡੇ ਨੂੰ ਵੀ ਆਪਾਂ ਵੀਡੀਓ 'ਚ ਲੈਣਾ ਅਜੇ।
ਨਾਲੇ ਨਾਲੇ ਮੇਰੀ ਗੱਲ ਸੁਣ ਲਈ, ਮੈਂ ਗਲਤ ਤਾਂ ਨਹੀਂ ਬੋਲਦੀ।
ਆ ਜਾਓ, ਆ ਲੱਗ ਹੀ ਆ ਜਾਓ, ਲੱਗ ਹੀ ਆ ਜਾਓ। ਮਾਤਾ ਜੀ ਕਹਿੰਦੇ ਆ ਵੀ ਇਹਨਾਂ ਨੂੰ ਵੀ ਪਤਾ ਵਾ, ਤੇ ਮਾਤਾ ਜੀ ਨਾਲ ਆਪਾਂ ਗੱਲਬਾਤ ਕਰਦੇ ਆ। ਅੱਛਾ ਮਾਤਾ ਜੀ, ਤੁਸੀਂ ਦੱਸੋ, ਬਚਪਨ ਦੇ ਵਿੱਚ ਉਹ ਕੀਰਤਨ ਵੀ ਕਰਦੇ ਸੀ?
ਪਹਿਲਾਂ ਸ਼ੁਰੂ ਤੋਂ ਸ਼ੁਰੂ ਤੋਂ ਲੱਗਾ ਸੀ ਆਪਣੇ ਮਾਮਾ ਜੀ ਨਾਲ।
ਅੱਛਾ ਜੀ। ਜੀ।
ਥੋੜ੍ਹਾ ਜਿਹਾ ਦਸਵੀਂ ਤੋਂ ਬਾਅਦ ਉਹਨੂੰ ਅਸੀਂ ਬੜਾ ਕਿਹਾ ਪੜ੍ਹ ਲਾ ਪੜ੍ਹ ਲਾ।
ਜੀ। ਜੀ।
ਦਸਵੀਂ ਤੋਂ ਬਾਅਦ ਆਪਣੇ ਮਾਮਾ ਜੀ ਨਾਲ ਲੱਗਾ ਥੋੜ੍ਹਾ ਕੁ ਚਿਰ ਹੀ, ਪਰ ਫਿਰ ਉਹ ਹਟ ਗਿਆ।
ਅੱਛਾ ਜੀ।
ਜਦ ਅਸੀਂ ਪੁੱਛਿਆ ਵੀ ਲਵੀ ਕਾਹਤੇ ਲੈ ਕੇ ਨਾ, ਮਾਮਾ ਜੀ ਆਪ ਬਾਹਰ ਨੂੰ ਚੱਲ ਜਾਂਦੇ, ਮੈਨੂੰ ਕਿਹੜਾ ਬਾਹਰ ਨੂੰ ਲੈ ਕੇ ਜਾਂਦੇ, ਮੈਂ ਨਹੀਂ ਕੀਰਤਨ ਕਰਨਾ।
ਹਾਂ। ਅੱਛਾ ਜੀ।
ਉਹ ਫਿਰ ਇਸ ਪਾਸੇ ਪੈ ਗਿਆ
ਤੇ ਪਰ ਤੁਹਾਨੂੰ ਤਾਂ ਫਿਰ ਬ- ਬੱਚੇ ਦਾ ਬਚਪਨ ਤੋਂ ਹੀ ਪਤਾ ਲੱਗ ਜਾਂਦਾ ਵੀ ਕੁਛ ਨਾ ਕੁਛ ਬਣੂਗਾ।
ਬਿਲਕੁਲ ਹੀ। ਹੁਣ ਵੀ ਜਾਣੀ ਉਹ ਸਾਡੀ ਇੰਨੀ ਜਾਨ ਵਾ, ਸ਼ਿਕਾਗੋ ਇੰਨੀ ਸੰਗਤ ਸੀ ਅਸੀਂ ਦੱਸ ਨਹੀਂ ਸਕਦੇ।
ਜੀ।
ਮੇਰੀ ਬੇਟੀ ਗਈ, ਉਹਨੇ ਅਨਾਉਂਸ ਕੀਤਾ ਇਹ ਐਸ ਨਾਂ ਦੀ ਆ ਮੇਰੀ ਭੈਣ ਇੱਥੇ ਕਿਤੇ ਬੈਠੀ ਆ, ਮੈਨੂੰ ਸੀਟ ਨੰਬਰ ਉਹ ਕਿਸੇ ਤਰ੍ਹਾਂ ਦੇਵੇ।
ਜੀ। ਜੀ।
ਭੈਣ ਮੇਰੀ ਬੇਟੀ ਦਾ ਸੀਟ ਨੰਬਰ ਲੱਭ ਕੇ ਆਪਣੀ ਮੈਨੇਜਰ ਭੇਜ ਕੇ ਸਟੇਜ 'ਤੇ ਮੰਗਾਇਆ।
ਹੂੰ।
ਜਦ ਦੇਖੀ ਆ ਨਾ, ਉਹ ਮੇਰੀ ਬੇਟੀ ਆ ਨਾ।
ਅੱਛਾ ਜੀ, ਉਹਦੀ ਵੀਡੀਓ ਅਸੀਂ ਵੀ ਦੇਖੀ ਆ। ਅੱਛਾ ਹਾਂ, ਉਹ ਵੀਡੀਓ ਜਿਹੜੀ ਫੋਟੋਆਂ ਵੀ ਵਾਇਰਲ ਹੋਈਆਂ ਸੀ, ਉਹ ਸਿਸਟਰ ਮਤਲਬ ਤੁਹਾਡੀ ਬੇਟੀ ਸੀ ਨਾ ਜਿਨ੍ਹਾਂ ਦੀ ਅ, ਦੋਸਤੋ ਆਪਾਂ ਇੱਕ ਵੀਡੀਓ ਦੇਖੀ ਸੀ ਨਾ, ਦਿਲਜੀਤ ਬਾਈ ਨੇ ਮਤਲਬ ਕਿ ਸਿਸਟਰ ਨੂੰ, ਇੱਕ ਭੈਣ ਨੂੰ ਸਟੇਜ ਤੇ ਆਵਾਜ਼ ਮਾਰੀ ਸੀ, ਉਹ ਬੀਬੀ ਨਾਲ ਦੀ ਮਤਲਬ ਕਿ ਇਹਨਾਂ ਦੀ ਬੇਟੀ ਸੀ।
ਹਾਂ, ਉਹ ਜਦੋਂ ਨਾ ਸਟੇਜ 'ਤੇ ਬੇਟੀ ਛੋਟੀ,
ਤੇ ਜੇ ਤੁਹਾਡੇ ਦਿਲ ਦੇ ਵਿੱਚ ਹੋਰ ਵੀ ਗੱਲਬਾਤ ਆ, ਉਹ ਵੀ ਤੁਸੀਂ ਕਰ ਸਕਦੇ ਆ।
ਦੱਸੋ ਭੂਆ ਜੀ।
ਉਹਦੀਆਂ ਗੱਲਾਂ ਬਹੁਤ ਵਾ, ਉਹਦੀਆਂ ਕੀ ਕੀ ਦੱਸੀਏ,
ਹਾਂਜੀ।
ਸਹੀ ਹੈ।
ਬਹੁਤ ਉਹ ਨਹੀਂ ਮੁੱਕਣੀਆਂ, ਉਹ ਬਹੁਤ ਲੰਬੀ ਕਹਾਣੀ ਬਣ ਜਾਣੀ।
ਹਾਂ, ਪਿਆਰ ਦੀ ਪਿਆਰ ਵਾਲੇ ਬੰਦੇ ਦੀਆਂ ਗੱਲਾਂ ਨਹੀਂ ਮੁੱਕਦੀਆਂ।
ਪਿਆਰ ਉਸ ਬੰਦੇ ਦਾ ਇੰਨਾ ਸਾਡੇ ਵਿੱਚ ਹੁਣ ਵੀ ਆ, ਪਹਿਲਾਂ ਵਾਲਾ ਹੀ।
ਹਾਂਜੀ। ਜੀ।
ਜਦੋਂ ਅਸੀਂ ਬਾਹਰ ਅਮਰੀਕਾ ਚਲੇ ਗਏ, ਪੰਜ ਸਾਲ ਛੇ ਮਹੀਨਿਆਂ ਦਾ ਸੀ ਉਹ, ਸਾਨੂੰ ਕਹਿੰਦਾ ਮੈਨੂੰ ਨਾਲ ਲੈ ਕੇ ਜਾਓ, ਮੈਨੂੰ ਬੈਗ 'ਚ ਬੰਦ ਕਰ ਲਓ।
ਜੀ। ਓਕੇ। ਅੱਛਾ ਜੀ। ਜੀ।
ਬਹੁਤ ਰੋਇਆ, ਬਹੁਤ ਰੋਇਆ।
ਜੀ।
ਅਸੀਂ ਚਲੇ ਗਏ।
ਜੀ।
ਉੱਦਣ ਵੀ ਉਹਨੇ ਅਨਾਉਂਸਮੈਂਟ ਕੀਤਾ, ਕਹਿੰਦਾ ਮੈਨੂੰ ਨਾਲ ਨਹੀਂ ਲੈ ਕੇ ਆਏ। ਜਦੋਂ ਇਹ ਚਲੇ ਗਏ ਮੈਂ ਸੋਚਿਆ ਮੇਰੀ ਲਾਈਫ ਖਤਮ ਆ, ਯਾਨੀ ਸਾਡੇ ਨਾਲ ਤਾਂ ਉਹਦੀ ਜਾਨ ਆ।
ਜੀ। ਅੱਛਾ।
ਇੱਥੇ ਹੁਣ ਉਹਨੂੰ ਪਤਾ ਅਸੀਂ ਆਏ ਹਾਂ।
ਫਰਜ਼ ਕੀਤਾ ਉਹਦਾ ਇੱਥੇ ਕਿਤੇ ਨੇੜੇ ਤੇੜੇ ਸ਼ੋਅ ਆ ਨਾ, ਸਾਨੂੰ ਦੱਸਣਾ ਨਹੀਂ ਪਰ ਮਿਲ ਕੇ ਜ਼ਰੂਰ ਜਾਊਗਾ, ਭਾਵੇਂ
ਹਾਂ,
ਮਿਲ ਕੇ ਜਾਊਗਾ,
ਪੰਜ ਮਿੰਟ ਇਹਨਾਂ ਨੂੰ ਪੁੱਛੋ।
ਓਕੇ
ਪਿਛਲੀ ਵਾਰ ਅਸੀਂ ਆਏ ਆ, ਆਊ
ਆਊਗਾ ਜ਼ਰੂਰ।
ਜੀ।
ਜ਼ਰੂਰ।
ਲਵਲੀ ਜੀ ਚ ਪ੍ਰੋਗਰਾਮ ਸੀ ਜਦੋਂ,
ਹਾਂ, ਲਵਲੀ
ਉਦੋਂ ਹਾਏ ਹਾਏ ਇਹਨੂੰ
ਉਦੋਂ ਆ ਕੇ ਗਿਆ।
ਆ ਤਿੰਨ ਚਾਰ ਪੰਜ ਸਾਲ ਹੋ ਗਏ ਲਵਲੀ ਚ,
ਨਾ ਨਾ ਪਿਛਲੇ ਸਾਲ
ਹਾਂ, ਜਦੋਂ ਲਵਲੀ ਪਿਛਲੇ ਸਾਲ ਹੀ ਲਵਲੀ ਸ਼ੋਅ ਹੋਇਆ ਸੀ ਲਵਲੀ,
ਪਿਛਲੇ ਸਾਲ ਜਦੋਂ ਸ਼ੋਅ ਹੋਇਆ ਸੀ। ਓਕੇ ਜੀ,
ਉਦਣ ਹੀ ਅਸੀਂ ਇੱਥੇ ਆਏ, ਉਹ ਸਾਰਾ ਸਟਾਫ ਸਾਰਾ ਸਟਾਫ ਉਹਦਾ ਨਾਲ।
ਇਹ ਆਏ ਉਹ ਸੀ ਸਾਰੇ ਉਦੋਂ ਅਮਰੀਕਾ, ਉਹ ਸਾਰੇ ਇੱਥੋਂ ਹੋ ਕੇ ਗਏ ਆ। ਛੋਟਾ ਬ੍ਰਦਰ ਵੀ ਉਹਦਾ ਨਾਲ ਸੀ ਉਦੋਂ।
ਉਹ ਸਾਲ ਇੱਕ ਪਹਿਲੋਂ ਹੋ ਕੇ ਗਏ ਨਾ।
ਹਾਂਜੀ ਹਾਂਜੀ,
ਤੇ ਬੀਬੀ ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ ਆਜੋ,
ਧੰਨਵਾਦ, ਧੰਨਵਾਦ ਤੁਹਾਡਾ ਜੀ।
ਤੁਹਾਡਾ ਜੀ।
ਜਦੋਂ ਲਵੀ ਨੂੰ ਪਤਾ ਲੱਗੂ ਕਿ ਮੇਰੀ ਮਾਂ ਨੇ ਆਹ ਕੁਛ ਕਿਹਾ, ਉਹਨੇ ਏਡਾ ਫੁੱਲ ਕੇ।
ਆਪਣੇ ਨਾਲ ਇੱਕ ਮਾਤਾ ਜੀ ਹੋਰ ਆ ਗਏ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ ਤੁਸੀਂ ਬਸ ਜੋ ਜੋ ਬਚਪਨ ਦੇ ਵਿੱਚ ਦਿਲਜੀਤ ਭਾਈ ਨੂੰ ਤੁਸੀਂ ਹੱਥੀਂ ਪਾ ਲਿਆ, ਤੁਹਾਡੇ ਨਾਲ ਹੀ ਕਹਿੰਦੇ ਰਿਹਾ।
ਹਾਂਜੀ ਹਾਂਜੀ।
ਇੱਧਰ ਮਾਤਾ ਜੀ ਨੇ ਖੜੇ, ਉਹਨਾਂ ਦੇ ਬ੍ਰਦਰ ਖੜੇ ਆ।
ਹਾਂਜੀ, ਬਸ ਇਸੇ।
ਮਾਤਾ ਜੀ ਨਾਲ ਸਾਡੀ ਗੱਲਬਾਤ ਹੋ ਗਈ, ਬ੍ਰਦਰ ਨਾਲ ਹੋ ਗਈ। ਤੇ ਜੇ ਤੁਸੀਂ ਹੱਸਦੇ ਸੀ ਤੇ ਉਹ ਕਿਸ ਗੱਲੋਂ ਹੱਸਦੇ ਸੀ, ਉਹ ਸਾਰਾ ਦੱਸੋ ਜੀ।
ਹਾਂਜੀ ਹਾਂਜੀ। ਹਾਂਜੀ, ਹੱਸਦੇ ਸੀ ਤੇ ਗਲੀਆਂ 'ਚ ਖੇਲਦੇ ਫਿਰਦੇ ਸੀ।
ਹਾਂਜੀ,
ਕਦੇ ਇੱਧਰ ਨੂੰ ਕਦੇ ਆਹ ਅੱਗੇ ਨਿਆਣੇ ਖੇਲਦੇ ਹੁੰਦੇ ਸੀ। ਮਤਲਬ ਅੱਖਾਂ ਮੂਹਰੇ ਆਉਂਦਾ ਆ।
ਉਹੀ ਸੀਨ ਤੁਹਾਡੇ ਅੱਖਾਂ ਮੂਹਰੇ ਆਉਂਦਾ।
ਹਾਂਜੀ ਹਾਂਜੀ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਜਾਣਦੇ ਹੋ ਫਿਰ? ਬਚਪਨ ਤੋਂ ਜਾਣਦੇ ਹੋ?
ਨਹੀਂ, ਜ਼ਿਆਦੇ ਬਚਪਨ ਤੋਂ ਤਾਂ ਨਹੀਂ, ਜਦ ਸਾਡਾ ਵਿਆਹ ਹੋਇਆ ਸੀਗਾ ਅੱਠ ਦਸ ਸਾਲਾਂ ਦਾ।
ਅੱਛਾ ਜੀ, ਉਦੋਂ ਅੱਠ ਦਸ ਸਾਲ ਦੇ ਸੀ।
ਹਾਂਜੀ ਹਾਂਜੀ ਹਾਂਜੀ, ਢਾਹੀ ਪੜਨ ਜਾਂਦਾ ਹੁੰਦਾ ਸੀਗਾ।
ਹਾਂਜੀ,
ਤਾਂ ਹਾਂਜੀ। ਤਾਂ
ਤੇ ਫਿਰ ਹੁਣ ਤੁਹਾਨੂੰ ਮਿਲਦੇ ਆ ਪੂਰੇ ਤਰ੍ਹਾਂ ਜਾਣ ਫੋਨ?
ਹਾਂਜੀ, ਜਾਣਦੇ ਪੂਰੀ ਤਰ੍ਹਾਂ।
ਅੱਛਾ, ਜਦੋਂ ਆਉਂਦੇ ਤੁਹਾਨੂੰ ਮਿਲਦੇ ਆ, ਤੁਹਾਨੂੰ ਮਾਣ ਮਹਿਸੂਸ ਹੁੰਦਾ ਪੂਰਾ?
ਹਾਂ, ਮਿਲਦੇ ਆ, ਮਿਲਦੇ ਪੂਰੀ ਤਰ੍ਹਾਂ ਮਿਲ। ਹਾਂਜੀ ਹਾਂਜੀ, ਜਦੋਂ ਆਉਂਦੇ ਆ ਹਨਾ।
ਤੇ ਤੁਹਾਡਾ ਤਾਂ ਫਿਰ ਜਦੋਂ ਰਿਸ਼ਤੇਦਾਰ ਜਾਂਦੇ ਹੁੰਦੇ ਤੁਹਾਡਾ ਟੌਰ ਹੀ ਬਹੁਤ ਹੋਣਾ ਬਈ ਦਿਲਜੀਤ ਦੇ ਜਿਨ੍ਹਾਂ ਨੇ ਹੱਥਾਂ 'ਚ ਖਲਾਇਆ ਉਹ ਮਾਤਾ ਜੀ ਨਹੀਂ ਆਏ ਹੈਂ।
ਹਾਂਜੀ ਹਾਂਜੀ, ਅਸੀਂ ਦਲਜੀਤ ਦਲਜੀਤ ਦੇ, ਸਾਡਾ ਦਲਜੀਤ ਆ ਨਾ।
ਹਾਂਜੀ, ਦੋਸਾਂਝ ਪਿੰਡ ਦੇ ਨਾਲ ਨਾਲ ਪੂਰੇ ਪੰਜਾਬ ਤੇ ਸਿੱਖੀ ਪੰਜਾਬੀਅਤ ਦਾ ਨਾਮ ਵੀ ਰੋਸ਼ਨ ਕੀਤਾ, ਬੜੇ ਮਾਣ ਵਾਲੀ ਗੱਲ ਆ।
ਹਾਂਜੀ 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 ਹਾਂਜੀ।
ਹਾਂਜੀ ਭਾਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ।
ਇੱਧਰ ਹੀ ਸਾਈਡ ਆ ਜਾਓ, ਸਾਹਮਣੇ ਆ ਜਾਓ। ਤੁਸੀਂ ਬਚਪਨ ਦੇ ਵਿੱਚ ਦਿਲਜੀਤ ਬਾਈ ਦੇ ਨਾਲ ਹੀ ਰਹੇ ਹੋ?
ਹਾਂ, ਦਿਲਜੀਤ ਪੰਜਵੀਂ ਤੱਕ ਮੋਸਟਲੀ ਸਾਡੇ ਢਾਹਾਂ ਕਲੇਰਾਂ ਪੜ੍ਹਿਆ, ਅੱਠਵੀਂ ਤੱਕ, ਸੱਤਵੀਂ ਅੱਠਵੀਂ ਉੱਥੋਂ ਤੱਕ ਕੀਤੀ ਆ।
ਅੱਛਾ ਅੱਛਾ ਜੀ।
ਫਿਰ ਉਹ ਉਹਨਾਂ ਦੇ ਮਾਮਾ ਜੀ ਪੰਜਾਬ ਦੇ ਨੇ,
ਦਵਿੰਦਰ ਸਿੰਘ ਸੋਢੀ।
ਸਵਿੰਦਰ ਸਿੰਘ ਸੋਢੀ ਬਿਲਗੇ ਤੋਂ ਆ, ਉਹ ਲੁਧਿਆਣੇ ਹੋ ਗਿਆ ਸੀ ਸ਼ਿਫਟ, ਅਤੇ ਉਹਨਾਂ ਕੋ ਕੀਰਤਨ ਬਾਰੇ ਉਹਨਾਂ ਨੇ ਗਿਆਨ ਲਿਆ ਵਧੀਆ।
ਹਾਂਜੀ ਜੀ ਜੀ। ਹਾਂਜੀ ਜੀ
ਫਿਰ ਉਹਨਾਂ ਦੀ ਇੱਕ ਧਾਰਮਿਕ ਐਲਬਮ ਪਹਿਲੀ ਕੀਤੀ ਜੋ ਤਿੰਨ ਸੌ ਸਾਲੇ ਦੇ ਲਮਸਮ ਹੋਈ ਸੀਗੀ, ਅਤੇ ਉਸ ਤੋਂ ਬਾਅਦ ਉਹਨਾਂ ਦੀ ਫਨ ਟੱਚ ਪਹਿਲੀ ਐਲਬਮ ਊੜਾ ਐੜਾ ਆਈ।
ਜੀ ਜੀ।
ਉਹ ਉਸ ਲਈ ਉਸ ਵੇਲੇ ਉਮਰ ਉਹਨਾਂ ਦੀ ਵੀਹ ਤੇ ਲਮਸਮ ਇੱਥੇ ਕੁ ਤੱਕ ਹੋਣੀ ਆ, ਕਿਉਂਕਿ ਸਾਡੀ ਵੀ ਉਮਰ ਹੁਣ ਚਾਲੀ ਸਾਲ ਦੀ ਹੋ ਗਈ ਆ, ਅਤੇ ਵੀਹ ਤੋਂ ਪਲੱਸ ਵੀ ਹੋ ਸਕਦਾ, ਮੈਂ ਪੂਰਾ ਨਹੀਂ ਕਹਿ ਸਕਦਾ, ਕਿਉਂਕਿ ਇਸ ਵੇਲੇ ਫਿਰ ਊੜੇ ਐੜੇ ਤੋਂ ਬਾਅਦ।
ਅੱਛਾ, ਉਹ ਕਿੰਨੀ ਉਮਰ ਦੇ ਵਿੱਚ ਆਈ ਸੀ ਉਹ? ਹੂੰ ਜੀ ਜੀ। ਤੇ ਇਹ ਭਾਜੀ ਇੱਕ ਮੈਨੂੰ ਇੱਕ ਗੱਲ ਦੱਸਿਓ ਵੀ ਜਿੱਦਾਂ ਕਈ ਕਹਿੰਦੇ ਵੀ ਇਹ ਸ਼ੈਤਾਨ ਦੀ ਪੂਜਾ ਕਰਦਾ ਤਾਂ ਇੰਨਾ ਨਾਂ ਬਣ ਗਿਆ, ਇਹ ਬੰਦੇ ਦੀ ਮਿਹਨਤ ਕਿੰਨੀ ਕੁ ਸੀ? ਤੁਸੀਂ ਬਚਪਨ ਵਿੱਚ ਉਹਨੂੰ ਜਾਣਦੇ ਹੋ ਦਿਲਜੀਤ ਨੂੰ, ਆ ਜਿਹੜਾ ਪਿੱਛੇ ਤੁਸੀਂ ਆ ਦਿਲਜੀਤ ਬਾਈ ਦਾ ਘਰ ਆ, ਤੇ ਇੱਥੇ ਕਿੰਨੇ ਸਾਲ ਰਿਹਾ ਦਿਲਜੀਤ ਬਾਈ?
ਹਾਂ ਹਾਂਜੀ, ਇਹ ਉਹਨਾਂ ਦਾ ਘਰ ਆ, ਇਹ ਚਾਚਾ। ਮੈਂ ਦੱਸਿਆ ਵੀ ਸੱਤਵੀਂ ਕੁ ਤੱਕ ਇੱਥੇ ਸਾਡੇ ਨਾਲ ਰਿਹਾ, ਢਾਹਾਂ ਪੜ੍ਹਦਾ ਰਿਹਾ।
ਮਤਲਬ ਉਹ ਜਿਹੜੀ ਉਹ ਸ਼ੈਤਾਨ ਦੀ ਗੱਲ ਕਰ ਤੁਸੀਂ ਨਾ ਸੁਣੀ ਹੋਣੀ ਖਬਰ?
ਨਹੀਂ ਨਹੀਂ, ਇਹ ਭਾਜੀ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ ਵੀ ਉਹ ਸਾਹਮਣੇ ਜੇ ਕੈਮਰਾ ਕਰਿਓ ਤੇ ਉਹ ਗੁਰੂ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਦੀਦਾ।
ਹਾਂਜੀ ਹਾਂਜੀ, ਸਾਹਮਣੇ ਗੁਰੂ ਘਰ। ਇੱਕ ਮਿੰਟ ਜੀ ਮੈਂ ਹਾਂਜੀ ਉਹ ਸਾਹਮਣੇ ਗੁਰੂ ਘਰ।
ਹਾਂਜੀ, ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਧਰਮਦੁਆਰਾ ਸਾਹਿਬ।
ਜੀ। ਅੱਛਾ ਜੀ।
ਜਿਸ ਵੇਲੇ ਸਾਹਿਬ ਸ੍ਰੀ ਗੁਰੂ ਗੁਰ- ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਸੀ, ਉਸ ਵੇਲੇ ਸਾਡੇ ਪਿੰਡ ਪੰਜ ਕੁ ਦਿਨ ਪਹਿਲਾਂ ਅਸੀਂ ਸ਼ਬਦ ਚੌਂਕੀ ਲਾਉਂਦੇ ਹੁੰਦੇ ਸੀ ਸ਼ਾਮ ਨੂੰ।
ਜੀ ਜੀ। ਜੀ ਜੀ ਜੀ।
ਜਦੋਂ ਸ਼ਬਦ ਚੌਂਕੀ ਲਾਉਂਦੇ ਹੁੰਦੇ ਸੀ, ਉਹ ਸ਼ਬਦ ਚੌਂਕੀ ਦੇ ਵਿੱਚ ਇਹ ਆਪਣੇ ਮਾਮਾ ਜੀ ਦਾ ਸ਼ਬਦ ਗਾਉਂਦੇ ਹੁੰਦੇ ਸੀ, ਉੱਠ ਜਾਗ ਸਵੇਰੇ ਨੀ ਜਿੰਦੜੀਏ ਪੜ੍ਹ ਸਤਿਗੁਰੂ ਦੀ ਬਾਣੀ।
ਜੀ। ਜੀ ਜੀ ਜੀ।
ਔਰ ਪ੍ਰਭਾਤ ਫੇਰੀਆਂ ਤੇ ਵੀ ਸਾਡੇ ਨਾਲ ਮਗਰ ਬੋਲਣਾ, ਇਹਨਾਂ ਦੇ ਤਾਇਆ ਜੀ ਦਾ ਬੇਟਾ ਅ, ਗੁੱਗੂ ਚਾ ਜਿਹਨੂੰ ਕਹਿੰਦੇ ਆ ਬੱਬੀ ਭਾਜੀ, ਉਹ ਚਲੋ ਇਸ- ਇਸ ਦੁਨੀਆ ਤੇ ਨਹੀਂ ਰਹੇ, ਉਹ ਉਸ ਵੇਲੇ ਗਾਉਂਦੇ ਹੁੰਦੇ ਸੀ ਤੇ ਉਹਨਾਂ ਦੇ ਨਾਲ ਇਹਨਾਂ ਨੇ ਸ਼ਬਦ ਗਾਉਣੇ।
ਹੂੰ ਹੂੰ
ਫਿਰ ਜਦੋਂ ਪਹਿਲਾ ਪੰਡਾਲ ਆ ਕੇ ਤੇ ਮੰਢਾਲੀ ਦਰਵਾਜ਼ਾ ਇਹਨੂੰ ਕਹਿ ਦਿੰਦੇ ਆ।
ਕਿ ਇਹਨੂੰ ਜੀ? ਇਹ ਦੋਸਤੋ ਦਲਜੀਤ ਦੇ ਸ- ਘਰ ਦੇ ਸਾਹਮਣੇ ਬਿਲਕੁਲ ਦਰਵਾਜ਼ਾ ਵਾ, ਕੀ ਕਹਿੰਦੇ ਨੇ?
ਇਹਨੂੰ, ਹਾਂਜੀ, ਮੰਢਾਲੀ ਦਰਵਾਜ਼ਾ।
ਅੱਛਾ, ਇਧਰ ਮਤਲਬ ਮੰਡਾਲੀ ਪਿੰਡ ਆ ਜੀ?
ਇੱਥੇ ਪਹਿਲਾਂ, ਹਾਂ, ਨਹੀਂ ਨਹੀਂ ਨਹੀਂ, ਮੰਢਾਲੀ ਨਗਰ ਇੱਧਰ ਪੈਂਦਾ, ਕਿਉਂਕਿ ਇੱਥੋਂ ਨਗਰ ਤੋਂ ਜਦੋਂ ਆਪਾਂ ਆਉਂਦੇ ਆ, ਇਹ ਪਿੰਡ ਦੇ ਵਿੱਚ ਐਂਟਰੀ ਮੰਢਾਲੀ ਦਰਵਾਜ਼ੇ ਦੇ ਨਾਂ ਤੇ ਵੱਜਦੀ ਆ।
ਜੀ।
ਤੇ ਇਹਦੇ ਨਾਲ ਹੀ ਬਿਲਕੁਲ ਅ, ਜਦੋਂ ਇੱਥੇ ਪਹਿਲਾ ਪੰਡਾਲ ਲੱਗਦਾ ਹੁੰਦਾ ਸੀ ਵੀ ਉਹ ਇੱਥੇ ਵੀ ਕਈ ਵਾਰ ਉਹਨੇ ਸ਼ਬਦ ਗਾਇਆ, ਪਰ ਉਹ ਬੰਦਾ ਗੁਰੂ ਦੇ ਨਾਲ ਬਹੁਤ ਜੁੜਿਆ ਹੋਇਆ।
ਠੀਕ ਆ ਜੀ। ਜੀ।
ਤੁਸੀਂ ਸਾਡੇ ਪਿੰਡ ਆਏ ਹੋ, ਤੁਸੀਂ ਪਿੰਡ ਜਾ ਕੇ ਸਾਡੇ ਕੀਤਾ।
ਧੰਨਵਾਦ ਜੀ, thank you. ਤੇ ਦੋਸਤੋ, ਆਪਾਂ ਭਾਈ ਸਾਹਿਬ ਨਾਲ ਗੱਲਬਾਤ ਕੀਤੀ, ਬਹੁਤ ਵਧੀਆ ਲੱਗਾ।
ਹਾਂਜੀ, thank you.
ਲੋ ਦੋਸਤੋ, ਆਪਾਂ ਵੀਡੀਓ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਜੀ, ਤੇ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਦੇ ਨਾਲ ਜੁੜਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਤਾਂ ਕਿ ਤੁਸੀਂ ਇੱਥੋਂ ਤੱਕ ਵੀਡੀਓ ਦੇਖੀ ਆ, ਤੇ ਤੁਹਾਡੇ ਵਾਸਤੇ ਮੈਂ ਹੋਰ ਵੀ ਵੀਡੀਓ ਲੈ ਕੇ ਆਉਂਦਾ ਰਹਾਂਗਾ। ਉਦੋਂ ਤੱਕ ਧੰਨਵਾਦ ਜੀ, ਸਤਿ ਸ੍ਰੀ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਜਿੰਨੇ ਵੀ ਲੋਕਾਂ ਕੋਲੋਂ ਦਿਲਜੀਤ ਦੇ ਬਾਰੇ ਪੁੱਛਿਆ ਗਿਆ, ਉਹਨਾਂ ਸਾਰਿਆਂ ਨੇ ਬਹੁਤ ਅੱਛਾ ਰਿਐਕਸ਼ਨ ਦਿੱਤਾ, ਬਹੁਤ ਪੋਜ਼ਿਟਿਵ ਉਹਨਾਂ ਦਾ ਜਵਾਬ ਹੈਗਾ ਸੀ। ਤੇ ਦਿਲਜੀਤ ਇਨਸਾਨ ਹੀ ਬਹੁਤ ਅੱਛਾ ਹੈ। ਇੱਕ ਮਾਤਾ ਜੀ ਦਿਲਜੀਤ ਦਾ ਵਾਕਿਆ ਸੁਣਾ ਰਹੀ ਸੀ ਕਿ ਜਦੋਂ ਅਸੀਂ ਅਮਰੀਕਾ ਜਾ ਰਹੇ ਸੀ ਤੇ ਉਹ ਰੋ ਰਿਹਾ ਸੀ ਕਿ ਮੈਨੂੰ ਬੈਗ ਦੇ ਅੰਦਰ ਪਾ ਕੇ ਤੁਸੀਂ ਲੈ ਆਵੋ। ਤੇ ਯਾਰ ਦਿਲਜੀਤ ਇਨਸਾਨ ਹੀ ਇੰਜ ਦਾ ਹੈਗਾ, ਜਿੰਨੇ ਵੀ ਇਸ ਟਾਈਮ ਦੇ ਉਹਦੇ ਸ਼ੋਅ ਚੱਲ ਰਹੇ ਨੇ ਬਹੁਤ ਅੱਛੇ, ਐਕਟਿੰਗ ਐਕਟਿੰਗ ਵੀ ਬਹੁਤ ਅੱਛੀ ਕਰਦਾ ਤੇ ਸਿੰਗਿੰਗ ਵੀ ਬਹੁਤ ਅੱਛੀ ਕਰਦਾ। ਤੇ ਆਪਣੇ ਪਿੰਡ ਪਿੰਡ ਦੇ ਜਿੰਨੇ ਵੀ ਲੋਕ ਸੀ, ਉਹਨਾਂ ਸਾਰਿਆਂ ਨੇ ਬਹੁਤ ਪੋਜ਼ਿਟਿਵ ਰਿਸਪੌਂਸ ਦਿੱਤਾ ਤੇ ਓਵਰਆਲ ਪੂਰੀ ਦੁਨੀਆ ਤੇ ਉਹਦੇ ਚਾਹਣ ਵਾਲੇ ਬਹੁਤ ਜ਼ਿਆਦਾ ਨੇ। ਲੋਕੀ ਉਹਨੂੰ ਦੇਖਣਾ ਪਸੰਦ ਕਰਦੇ ਨੇ, ਸੁਣਨਾ ਪਸੰਦ ਕਰਦੇ ਨੇ। ਤੇ ਇਸ ਟਾਈਮ ਤੇ ਬਾਈ ਜੀ ਫੁੱਲ ਫੁੱਲ ਪੀਕ ਤੇ ਜਾ ਰਹੇ ਨੇ ਤੇ ਅਸੀਂ ਇਹੋ ਹੀ ਦੁਆ ਕਰਾਂਗੇ ਕਿ ਹਮੇਸ਼ਾ ਉਹ ਇੰਝ ਹੀ ਪੀਕ ਤੇ ਜਾਂਦੇ ਰਹਿਣ। ਤੇ ਐਸੀ ਜੀ ਅੱਜ ਦੀ ਵੀਡੀਓ, ਉਮੀਦ ਕਰਾਂਗੇ ਕਿ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਵੇਗੀ। ਬਾਕੀ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਅੰਦਰ।